ਜਦੋਂ ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਮੌਲੇ ਨੇ ਬਚਨ ਸਿਉਂ ਦਾ ਮੁੰਡਾ ਧੀਰਾ ਕੁੱਟ ਦਿੱਤਾ, ਇਸ ਗੱਲ ਦਾ ਪਤਾ ਪਾਲੇ ਨੂੰ ਵੀ ਲੱਗ ਗਿਆ। ਪਾਲਾ ਮਨ ਹੀ ਮਨ ਅੰਦਰ ਕਹਿ ਰਿਹਾ ਸੀ, ਚੰਗਾ ਹੋਇਆ ਸਾਲੇ ਦੇ ਛਿੱਤਰ ਪੈ ਗਏ, ਨਹੀਂ ਤਾਂ ਜਿਉਣਾ ਦੂਭਰ ਕੀਤਾ ਸੀ ਉਸਨੇ ਸੇਬੇ ਦਾ। ਪਰ ਵਿੱਚ ਵਿੱਚ ਹੀ ਪਾਲਾ ਸੇਬੇ ਦੀ ਚਿੰਤਾ ਜ਼ਰੂਰ ਕਰਦਾ ਸੀ, ਕਿਉਂਕਿ ਪਾਲੇ ਦਾ ਸਾਰਾ ਬਚਪਨ ਸੇਬੇ ਨਾਲ ਹੀ ਗੁਜ਼ਾਰਿਆ ਸੀ। ਪਾਲੇ ਦੀਆਂ ਦੋਵੇਂ ਭੈਣਾਂ ਨੂੰ ਹਾਲੇ ਬਹੁਤ ਜ਼ਿਆਦਾ ਦੁੱਖ ਸੀ ਕਿ ਉਹਨਾਂ ਨੂੰ ਸਿਰਫ ਇਸੇ ਕਰਕੇ ਕੁੱਟਿਆ ਗਿਆ ਕਿ ਉਹ ਇੱਕ ਅਜਿਹੀ ਔਰਤ ਨੂੰ ਮਿਲ ਕੇ ਆਈਆਂ ਸਨ ਜਿਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਸ਼ੀਲਾ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਸਦੇ ਮਾਂ-ਪਿਓ ਦਾ ਕੀ ਹਾਲ ਹੈ, ਉਸਦੇ ਛੋਟੇ ਭਰਾ ਦਾ ਕੀ ਹਾਲ ਹੈ। ਉਹ ਵਿਚਾਰੀ ਤਾਂ ਬਸ ਸੇਬੇ ਦੀ ਦੁਨੀਆ ਵਿੱਚ ਇੱਕ ਦੇਵੀ ਦੇ ਰੂਪ ਵਿੱਚ ਬਣ ਕੇ ਆ ਚੁੱਕੀ ਸੀ। ਦੂਜੇ ਪਾਸੇ ਪਿੰਡ ਵਿੱਚ ਕਈ ਬੰਦੇ ਮੌਲੇ ਦੇ ਹੱਕ ਵਿੱਚ ਖੜ੍ਹੇ ਹੋ ਗਏ ਅਤੇ ਕਈ ਬੰਦੇ ਬਚਨ ਸਿਉਂ ਦੇ ਹੱਕ ਵਿੱਚ ਖੜ੍ਹੇ ਹੋ ਗਏ। ਬਸ ਇੱਕ ਸਰਪੰਚ ਹੀ ਸੀ ਜਿਹੜਾ ਦੋਵਾਂ ਪੱਖਾਂ ਦੀ ਸੁਣਨਾ ਚਾਹੁੰਦਾ ਸੀ। ਪੰਚਾਇਤ ਨੂੰ ਇਕੱਠਾ ਕਰਨ ਦਾ ਦਿਨ ਆਖਿਰਕਾਰ ਆ ਹੀ ਗਿਆ। ਦੋਵਾਂ ਪਾਸਿਆਂ ਦੀ ਧਿਰਾਂ ਨੂੰ ਸੱਦਾ ਦਿੱਤਾ ਗਿਆ। ਫਿਰ ਦੋਵੇਂ ਪਾਸਿਆਂ ਤੋਂ ਇੱਕ ਦੂਜੇ ਉੱਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ। ਪੰਚਾਇਤ ਵਿੱਚ ਉਹ ਔਰਤਾਂ ਵੀ ਸ਼ਾਮਿਲ ਸਨ ਜਿਹੜੀਆਂ ਬਚਨ ਸਿਉਂ ਦੀ ਪਤਨੀ ਦੀਆਂ ਸਾਰੀਆਂ ਕਰਤੂਤਾਂ ਜਾਣਦੀਆਂ ਸਨ। ਮੌਲਾ ਬਿਲਕੁਲ ਬੇਖੌਫ ਹੋ ਕੇ ਪੰਚਾਇਤ ਵਿੱਚ ਬੈਠਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਇਹ ਸਾਰੇ ਦਾ ਸਾਰਾ ਕਰਿਆ ਕਰਾਇਆ ਬਚਨ ਸਿਉਂ ਦੀ ਪਤਨੀ ਜੈਬੋ ਦਾ ਹੈ। ਮੌਲੇ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਧੀਰੇ ਦੀ ਉਸਨੇ ਖੱਬੀ ਬਾਂਹ ਤੋੜ ਦਿੱਤੀ ਸੀ। ਧੀਰੇ ਨੂੰ ਵੀ ਪੰਚਾਇਤ ਵਿੱਚ ਸੱਦ ਲਿਆ ਗਿਆ। ਉਸ ਦੀ ਬਾਂਹ ਉੱਤੇ ਤੇ ਮੂੰਹ ਦੇ ਉੱਤੇ ਪੱਟੀਆਂ ਬੰਨ੍ਹੀਆਂ ਹੋਈਆਂ ਸਨ। ਮੌਲੇ ਨੇ ਧੀਰੇ ਨੂੰ ਕੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ। ਧੀਰੇ ਦੇ ਚਾਚੇ ਤਾਇਆਂ ਦੇ ਮੁੰਡੇ ਵੀ ਬਚਨ ਸਿਉਂ ਦੇ ਕਹਿਣ ਉੱਤੇ ਬਸ ਉੱਤੋਂ ਉੱਤੋਂ ਹੀ ਆਏ ਸੀ। ਉਹ ਵੀ ਇਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਨਫ਼ਰਤ ਕਰਦੇ ਹਨ। ਦੂਜੇ ਪਾਸੇ ਮੌਲਾ, ਸੇਬਾ ਅਤੇ ਸੇਬੇ ਦੀ ਮਾਂ ਪ੍ਰੀਤਮ ਕੌਰ ਅਤੇ ਮੌਲੇ ਦੀ ਮਾਂ ਬਿਸ਼ਨ ਕੌਰ ਵੀ ਪੰਚਾਇਤ ਵਿੱਚ ਆਏ ਹੋਏ ਸਨ। ਪਾਲਾ ਵੀ ਇੱਕ ਪਾਸੇ ਹੋ ਕੇ ਖੜ੍ਹਾ ਰਿਹਾ। ਗੱਲ ਚੱਲ ਪਈ। ਸਰਪੰਚ ਆਖਣ ਲੱਗਾ, ਭਾਈ ਦੋਵਾਂ ਧਿਰਾਂ ਗੱਲ ਧਿਆਨ ਲਾ ਕੇ ਸੁਣੋ। ਇਹਨਾਂ ਲੜਾਈਆਂ ਦੇ ਵਿੱਚ ਕੁਛ ਨਹੀਂ ਰੱਖਿਆ, ਨੁਕਸਾਨ ਦੋਹਾਂ ਦਾ ਹੀ ਹੋਵੇਗਾ। ਅਚਾਨਕ ਹੀ ਬਚਨ ਸਿਉਂ ਆਖਣ ਲੱਗਾ, ਤੁਸੀਂ ਨੁਕਸਾਨ ਦੀ ਗੱਲ ਕਰਦੇ ਹੋ, ਆਹ ਦੇਖੋ ਮੇਰੇ ਮੁੰਡੇ ਦਾ ਕੀ ਹਾਲ ਬਣਾਤਾ ਇਸ ਕੰਜਰ ਨੇ। ਜਦੋਂ ਇਹ ਗੱਲ ਮੌਲੇ ਨੂੰ ਸੁਣੀ ਤਾਂ ਉਹ ਦੁਬਾਰਾ ਫਿਰ ਭੜਕ ਉੱਠਿਆ। ਆਖਣ ਲੱਗਾ, ਬੁੱਢਿਆ, ਜ਼ੁਬਾਨ ਸੰਭਾਲ ਕੇ ਗੱਲ ਕਰ। ਇੱਕ ਗੱਲ ਯਾਦ ਰੱਖੀਂ, ਹੁਣ ਅਸੀਂ ਤੁਹਾਡੇ ਘਰ ਵਿੱਚ ਨਹੀਂ ਬੈਠੇ, ਪੰਚਾਇਤ ਵਿੱਚ ਬੈਠੇ ਹਾਂ ਅਤੇ ਪੰਚਾਇਤ ਦਾ ਮਾਨ ਮਰਿਆਦਾ ਨੂੰ ਧਿਆਨ ਵਿੱਚ ਰੱਖ ਕੇ ਬੋਲ। ਜਦੋਂ ਇਹ ਗੱਲ ਪਿੰਡ ਦੇ ਮੋਤਬਰ ਬੰਦਿਆਂ ਨੇ ਸੁਣੀ ਤਾਂ ਉਹ ਇਸ ਗੱਲ ਨਾਲ ਸਹਿਮਤ ਹੋਏ ਕਿ ਜ਼ੁਬਾਨ ਨਾਲ ਬੋਲਣ ਤੋਂ ਪਹਿਲਾਂ ਸੋਚਿਆ ਜਾਵੇ। ਪਿੰਡ ਦੇ ਜ਼ਿਆਦਾਤਰ ਬੰਦੇ ਪੰਚਾਇਤ ਵਿੱਚ ਇਹੀ ਗੱਲ ਆਖ ਰਹੇ ਸਨ ਕਿ ਬਚਨ ਸਿਉਂ ਦੀ ਪਤਨੀ ਹਰ ਇੱਕ ਦੇ ਘਰ ਵਿੱਚ ਜਾ ਕੇ ਅੱਗ ਲਾਉਂਦੀ ਰਹਿੰਦੀ ਹੈ। ਅਚਾਨਕ ਹੀ ਮੌਲੇ ਦੀ ਮਾਂ ਬਿਸ਼ਨ ਕੌਰ ਬੋਲ ਪਈ, ਸਿਰਫ ਜੈਬਾ ਜੇ ਸਾਡੇ ਘਰ ਆਉਣਾ ਤੇ ਮੈਨੂੰ ਪਤਾ ਹੈ ਕਿ ਮੇਰੇ ਘਰ ਵਿੱਚ ਕਿੰਨਾ ਵੱਡਾ ਘਾਟਾ ਪੈ ਗਿਆ ਸੀ ਅਤੇ ਇਸ ਦਾ ਕੁਛ ਨਾ ਕੁਛ ਕੀਤਾ ਜਾਵੇ। ਜਦੋਂ ਇਹ ਗੱਲ ਬਚਨ ਸਿਉਂ ਦੀ ਪਤਨੀ ਨੇ ਸੁਣੀ ਤਾਂ ਉਸ ਦੀਆਂ ਨਜ਼ਰਾਂ ਸ਼ਰਮ ਨਾਲ ਝੁਕ ਗਈਆਂ। ਆਖਿਰ ਵਿੱਚ ਸਰਪੰਚ ਅਤੇ ਪਿੰਡ ਦੇ ਮੋਤਬਰ ਬੰਦਿਆਂ ਨੇ ਸਾਰਿਆਂ ਦੀਆਂ ਗੱਲਾਂ ਸੁਣ ਕੇ ਇਹ ਫੈਸਲਾ ਕੀਤਾ ਕਿ ਬਚਨ ਸਿਉਂ ਦੀ ਪਤਨੀ ਅੱਜ ਤੋਂ ਬਾਅਦ ਆਪਣੇ ਚਾਚੇ ਤਾਇਆਂ ਦੇ ਘਰ ਨੂੰ ਛੱਡ ਕੇ ਕਿਸੇ ਦੇ ਘਰ ਨਹੀਂ ਜਾਵੇਗੀ। ਜੇਕਰ ਉਹ ਕਿਸੇ ਦੇ ਘਰ ਗਈ ਤਾਂ ਇਸ ਦਾ ਜ਼ਿੰਮੇਵਾਰ ਸਿਰਫ ਬਚਨ ਸਿਉਂ ਦਾ ਪਰਿਵਾਰ ਹੀ ਹੋਵੇਗਾ।
ਜਦੋਂ ਇਹ ਗੱਲ ਧੀਰੇ ਦੇ ਚਾਚੇ ਤਾਇਆਂ ਨੇ ਸੁਣੀ ਤਾਂ ਉਹ ਮਨ ਹੀ ਮਨ ਵਿੱਚ ਸੋਚਣ ਲੱਗੇ, ਹਾਏ ਓ ਰੱਬਾ, ਪਤਾ ਨਹੀਂ ਸਾਡੇ ਤੋਂ ਕੀ ਕਸੂਰ ਹੋ ਗਿਆ, ਸਾਡੇ ਘਰ ਆਉਣ ਦਿੱਤਾ ਜੈਬੋ ਨੂੰ। ਚੰਗਾ ਹੁੰਦਾ ਜੇ ਸਰਪੰਚ ਇਹ ਕਹਿ ਦਿੰਦਾ ਕਿ ਕਿਸੇ ਦੇ ਘਰ ਵੀ ਨਹੀਂ ਜਾ ਸਕਦੀ। ਸਾਰਿਆਂ ਨੇ ਇਸ ਗੱਲ ਉੱਤੇ ਸਹਿਮਤੀ ਪ੍ਰਗਟ ਕਰ ਦਿੱਤੀ, ਪਰ ਕੁਝ ਕੁ ਬੰਦੇ ਸਨ ਨਾ ਨੁੱਕਰ ਜਿਹੀ ਕਰ ਸਕ ਰਹੇ ਸਨ, ਪਰ ਉਹਨਾਂ ਨੂੰ ਸਰਪੰਚ ਸਾਹਿਬ ਨੇ ਚੁੱਪ ਕਰਵਾ ਦਿੱਤਾ। ਪਰ ਪੰਚਾਇਤ ਤੋਂ ਬਾਹਰ ਨਿਕਲਦੇ ਹੋਏ ਜੈਬੋ ਬਚਨ ਸਿਉਂ ਨੂੰ ਆਖਦੀ ਹੋਈ ਜਾ ਰਹੀ ਸੀ, ਇੰਜ ਕਿਵੇਂ ਰੋਕ ਸਕਦਾ ਮੈਨੂੰ ਕੋਈ ਕਿਸੇ ਦੇ ਘਰ ਜਾਣ ਤੋਂ? ਮੈਂ ਵੀ ਵੇਖਦੀ ਹਾਂ ਕੌਣ ਮੈਨੂੰ ਰੋਕੇਗਾ। ਜਦੋਂ ਇਹ ਗੱਲ ਬਚਨ ਸਿਉਂ ਨੇ ਸੁਣੀ ਤਾਂ ਉਹ ਆਖਣ ਲੱਗਾ, ਮੇਰੀ ਮਾਂ, ਹੁਣ ਤਾਂ ਚੁੱਪ ਕਰ ਜਾ ਤੂੰ, ਤੇਰੀ ਇਸ ਲੁਤਰੋ ਕਰਕੇ ਹੀ ਮੁੰਡੇ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਏ। ਦੂਜੇ ਪਾਸੇ ਮੌਲਾ ਅਤੇ ਉਸਦੀ ਮਾਂ ਬਿਸ਼ਨ ਕੌਰ ਗੱਲਾਂ ਕਰਦੇ ਜਾ ਰਹੇ ਸੀ ਕਿ ਬਹੁਤ ਵਧੀਆ ਫੈਸਲਾ ਸੁਣਾਇਆ ਪੰਚਾਇਤ ਨੇ, ਹੁਣ ਇਸ ਦਾ ਦਿਮਾਗ ਬਿਲਕੁਲ ਟਿਕਾਣੇ ਆ ਲੱਗਿਆ ਲੱਗਦਾ। ਪਰ ਉਹਨਾਂ ਨੂੰ ਕੀ ਪਤਾ ਕਿ ਅਸਲੀ ਬਲਾ ਤਾਂ ਹੁਣ ਆਉਣ ਵਾਲੀ ਹੈ, ਕਿਉਂਕਿ ਜੈਬੋ ਪੂਰੇ ਗੁੱਸੇ ਵਿੱਚ ਜਾ ਰਹੀ ਸੀ। ਪਤਾ ਨਹੀਂ ਉਹ ਅੱਗੇ ਕੀ ਕੀ ਗੰਦ ਪਾਵੇਗੀ ਸਾਰੇ ਪਿੰਡ ਵਿੱਚ। ਸਾਰੇ ਆਪਣੇ ਆਪਣੇ ਘਰਾਂ ਨੂੰ ਪਰਤ ਗਏ ਅਤੇ ਜਦੋਂ ਪ੍ਰੀਤਮ ਕੌਰ ਆਪਣੇ ਘਰ ਪਹੁੰਚੀ ਤਾਂ ਸਾਰੀ ਗੱਲ ਸ਼ੀਲਾ ਨੂੰ ਪ੍ਰੀਤਮ ਕੌਰ ਬੇਬੇ ਨੇ ਦੱਸ ਦੱਸੀ, ਜੋ ਜੋ ਵੀ ਪੰਚਾਇਤ ਵਿੱਚ ਹੋਇਆ। ਸ਼ੀਲਾ ਸਾਰੀ ਗੱਲ ਸੁਣ ਕੇ ਆਖਣ ਲੱਗੀ, ਚਲੋ ਮਾਤਾ ਜੀ, ਜੋ ਹੋਇਆ ਠੀਕ ਹੋਇਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ ਜੋ ਮੇਰੇ ਮਨ ਵਿੱਚ ਕਈ ਦਿਨਾਂ ਤੋਂ ਚੱਲ ਰਹੀ ਹੈ। ਪ੍ਰੀਤਮ ਕੌਰ ਆਖਣ ਲੱਗੀ, ਇਸ ਵਿੱਚ ਸੋਚਣ ਦੀ ਕੀ ਲੋੜ ਹੈ ਪੁੱਤ, ਜੋ ਤੇਰੇ ਮਨ ਵਿੱਚ ਮੈਨੂੰ ਤੂੰ ਆਪਣੀ ਮਾਂ ਸਮਝ ਕੇ ਦੱਸ ਸਕਦੀ ਹੈ। ਤੂੰ ਬਿਲਕੁਲ ਚਿੰਤਾ ਨਾ ਕਰ, ਜੋ ਵੀ ਤੂੰ ਦੱਸਣਾ ਚਾਹੁੰਦੀ ਹੈ ਖੁੱਲ੍ਹ ਕੇ ਦੱਸ ਮੈਨੂੰ। ਸ਼ੀਲਾ ਲੱਗੀ ਆਖਣ ਲੱਗੀ, ਬੇਬੇ, ਜਿਵੇਂ ਪਿੰਡ ਵਿੱਚ ਮਾਹੌਲ ਬਣਿਆ ਹੋਇਆ ਹੈ, ਇਹ ਸਾਰੇ ਦਾ ਸਾਰਾ ਮੇਰੇ ਕਰਕੇ ਬਣਿਆ ਹੋਇਆ ਹੈ। ਹੁਣ ਮੇਰਾ ਇੱਕ ਮਨ ਕਰ ਰਿਹਾ ਕਿ ਕਿਉਂ ਨਾ ਮੈਂ ਅੰਮ੍ਰਿਤ ਛਕ ਕੇ ਗੁਰੂ ਵਾਲੀ ਬਣ ਜਾਂ। ਮੈਂ ਸੁਣਿਆ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਨਿਮਾਣਿਆਂ ਨੂੰ ਮਾਣ ਤੇ ਨਿਥਾਵਿਆਂ ਨੂੰ ਥਾਂ ਦੇਣ ਵਾਲਾ ਹੈ। ਜਦੋਂ ਇਹ ਗੱਲ ਪ੍ਰੀਤਮ ਕੌਰ ਬੇਬੇ ਨੇ ਸੁਣੀ ਤਾਂ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗ ਪਏ। ਉਸਨੇ ਸ਼ੀਲਾ ਨੂੰ ਘੁੱਟ ਕੇ ਆਪਣੇ ਕਲਾਵੇ ਵਿੱਚ ਲੈ ਲਿਆ। ਰੋਂਦੀ ਰੋਂਦੀ ਆਖਣ ਲੱਗੀ, ਪੁੱਤ, ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਅੱਜ ਹੋਈ ਹੈ ਜਦੋਂ ਦੀ ਤੂੰ ਇਸ ਘਰ ਵਿੱਚ ਆਈ ਹੈ। ਧੰਨ ਭਾਗ ਸਾਡੇ ਪੁੱਤ, ਤੂੰ ਇੰਨੀ ਵੱਡੀ ਗੱਲ ਕਹਿ ਦਿੱਤੀ। ਇਹ ਗੱਲ ਸੁਣ ਕੇ ਸ਼ੀਲਾ ਦੀਆਂ ਅੱਖਾਂ ਦੇ ਵਿੱਚੋਂ ਵੀ ਟਪ ਟਪ ਹੰਝੂ ਵਹਿ ਪਏ। ਪ੍ਰੀਤਮ ਬੇਬੇ ਨੇ ਸ਼ੀਲਾ ਦੀਆਂ ਆਪਣੇ ਹੱਥਾਂ ਨਾਲ ਦੋਵੇਂ ਬਾਹਾਂ ਫੜ ਕੇ ਕਿਹਾ, ਪੁੱਤ, ਇਹ ਵੀ ਇਹ ਦਾਤ ਵੀ ਕਿਸੇ ਕਿਸੇ ਨੂੰ ਮਿਲਦੀ ਹੈ, ਨਹੀਂ ਤਾਂ ਲੋਕਾਂ ਦੀਆਂ ਉਮਰ ਗੁਜ਼ਰ ਜਾਂਦੀਆਂ ਹਨ ਜੋ ਗੁਰੂ ਵਾਲੇ ਬਣ ਹੀ ਨਹੀਂ ਸਕੇ ਵਿਚਾਰੇ। ਪੁੱਤ, ਅੰਮ੍ਰਿਤ ਛਕਣ ਤੋਂ ਬਾਅਦ ਮੈਨੂੰ ਪੂਰਾ ਵਿਸ਼ਵਾਸ ਹੈ, ਜਿਹੜੀ ਗੁਰੂ ਦੀ ਮਿਹਰ ਤੇਰੇ ਉੱਤੇ ਲੱਗ ਜਾਵੇ, ਉਸ ਨਾਲ ਸਾਰੇ ਪਿੰਡ ਦੀ ਬੋਲਤੀ ਬੰਦ ਹੋ ਜਾਵੇਗੀ। ਹਾਂ ਬੇਬੇ ਜੀ, ਮੈਂ ਵੀ ਇਹੀ ਚਾਹੁੰਦੀ ਹਾਂ ਕਿ ਗੁਰੂ ਵਾਲਾ ਬਣ ਕੇ ਮੈਂ ਆਪਣਾ ਜੀਵਨ ਦੁਬਾਰਾ ਤੋਂ ਸ਼ੁਰੂ ਕਰ ਸਕਾਂ ਅਤੇ ਮੈਨੂੰ ਵੀ ਚੰਗਾ ਨਹੀਂ ਲੱਗਦਾ ਕਿ ਲੋਕ ਮੇਰੇ ਕਰਕੇ ਤੁਹਾਨੂੰ ਵਾਰ-ਵਾਰ ਜਲੀਲ ਕਰੀ ਜਾਣ। ਬੇਬੇ, ਮੈਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਤੁਹਾਡੀ ਇੱਕ ਬਹੁਤ ਚੰਗੀ ਨੂੰਹ ਬਣ ਕੇ ਦਿਖਾਵਾਂਗੀ। ਬੇਬੇ ਪ੍ਰੀਤਮ ਕੌਰ ਨੇ ਸ਼ੀਲਾ ਦਾ ਮੱਥਾ ਚੁੰਮ ਕੇ ਸਿਰ ਉੱਤੇ ਹੱਥ ਰੱਖ ਆਸ਼ੀਰਵਾਦ ਦੇ ਦਿੱਤਾ ਅਤੇ ਕਿਹਾ ਕਿ ਤੂੰ ਇਸ ਨਾਲ ਸੇਬੇ ਤੂੰ ਇਸ ਬਾਰੇ ਸੇਬੇ ਦੇ ਨਾਲ ਗੱਲ ਕਰਕੇ ਅੰਮ੍ਰਿਤ ਛਕਣ ਦਾ ਪ੍ਰੋਗਰਾਮ ਬਣਾ ਲੈ ਪੁੱਤ। ਜੋਗਿੰਦਰ ਸਿੰਘ ਗ੍ਰੰਥੀ ਹੈਰਾਨ ਰਹਿ ਗਿਆ। ਜਦੋਂ ਸੇਬੇ ਘਰ ਆਇਆ ਤਾਂ ਸ਼ੀਲਾ ਨੇ ਉਸ ਨਾਲ ਅੰਮ੍ਰਿਤ ਛਕਣ ਵਾਸਤੇ ਗੱਲ ਤੋਰ ਲਈ। ਸ਼ੀਲਾ ਨੇ ਬੜੀ ਸੰਜੀਦਗੀ ਦੇ ਨਾਲ ਗੱਲ ਸ਼ੁਰੂ ਕੀਤੀ ਅਤੇ ਕਿਹਾ ਕਿ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਸੀ ਅੱਜ। ਸੇਬਾ ਵੀ ਸਹਿਜ ਸੁਭਾਅ ਦੇ ਵਿੱਚ ਬੋਲਿਆ, ਅਜਿਹੀ ਕਿਹੜੀ ਗੱਲ ਹੈ ਭਾਗਵਾਨੇ ਜਿਹੜੀ ਤੂੰ ਹਾਲੇ ਤੱਕ ਮੈਨੂੰ ਕਹਿ ਹੀ ਨਹੀਂ ਪਾਈ?
ਜੀ ਮੈਂ ਅੱਜ ਬੇਬੇ ਜੀ ਨਾਲ ਗੱਲ ਕੀਤੀ ਸੀ ਕਿ ਪਰ ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਮੈਨੂੰ ਨਹੀਂ ਪਤਾ ਕਿ ਤੁਹਾਨੂੰ ਚੰਗਾ ਲੱਗੇਗਾ ਜਾਂ ਬੁਰਾ। ਸੇਬਾ ਹੈਰਾਨ ਹੋ ਕੇ ਸ਼ੀਲਾ ਵੱਲ ਵੇਖਦੇ ਹੋਏ ਬੋਲਿਆ, ਇਸ ਵਿੱਚ ਚੰਗਾ ਬੁਰਾ ਲੱਗਣ ਦੀ ਕੋਈ ਗੱਲ ਨਹੀਂ ਯਾਰ, ਤੂੰ ਬੇਫਿਕਰ ਹੋ ਕੇ ਮੇਰੇ ਨਾਲ ਕੋਈ ਵੀ ਗੱਲ ਕਰ ਸਕਦੀ ਹੈ, ਕਿਉਂਕਿ ਹੁਣ ਤੂੰ ਮੇਰੀ ਧਰਮ ਪਤਨੀ ਬਣ ਚੁੱਕੀ ਹੈ। ਸ਼ੀਲਾ ਨੇ ਆਪਣਾ ਪੂਰਾ ਮਨ ਕੈੜਾ ਜਿਹਾ ਕਰਕੇ ਆਖਿਆ, ਜੀ ਕਿਵੇਂ ਹੋਵੇਗਾ ਜੇਕਰ ਮੈਂ ਅੰਮ੍ਰਿਤ ਛਕ ਲਵਾਂ? ਜਦੋਂ ਇਹ ਗੱਲ ਸ਼ੀਲਾ ਨੇ ਸੇਬੇ ਨੂੰ ਕਹੀ ਤਾਂ ਸੇਬਾ ਸ਼ੀਲਾ ਵੱਲ ਇੱਕਦਮ ਅੱਖਾਂ ਕਰਕੇ ਵੇਖਦੇ ਹੋਏ ਚੁੱਪ ਜਿਹਾ ਕਰ ਗਿਆ ਅਤੇ ਮਨ ਹੀ ਮਨ ਵਿੱਚ ਸੋਚਣ ਲੱਗ ਪਿਆ ਕਿ ਕਿਹੜਾ ਇਹ ਫੈਸਲਾ ਸ਼ੀਲਾ ਕਰ ਰਹੀ ਹੈ, ਇਸ ਸਮੇਂ ਠੀਕ ਹੋਵੇਗਾ ਜਾਂ ਨਹੀਂ। ਸ਼ੀਲਾ ਕਹਿਣ ਲੱਗੀ, ਕੀ ਗੱਲ ਜੀ, ਤੁਸੀਂ ਮੇਰੇ ਇਸ ਫੈਸਲੇ ਨਾਲ ਲੱਗਦਾ ਖੁਸ਼ ਨਹੀਂ ਹੋ? ਸੇਬਾ ਬੋਲਿਆ, ਨਹੀਂ ਭਾਗਵਾਨੇ, ਮੈਨੂੰ ਕੋਈ ਸ਼ੰਕਾ ਨਹੀਂ ਹੈ ਤੇਰੇ ਇਸ ਫੈਸਲੇ ਨਾਲ, ਬਸ ਮੈਂ ਤਾਂ ਐਵੇਂ ਹੀ ਤੇਰੀ ਇਹ ਗੱਲ ਸੁਣ ਕੇ ਚੁੱਪ ਕਰ ਗਿਆ। ਬਾਕੀ ਮੈਨੂੰ ਇੱਕ ਗੱਲ ਜ਼ਰੂਰ ਦੱਸ, ਇਹ ਤੇਰਾ ਆਪਣਾ ਖੁਦ ਦਾ ਫੈਸਲਾ ਹੈ ਕਿ ਕਿਸੇ ਦੇ ਦਬਾਅ ਵਿੱਚ ਆ ਕੇ ਇਹ ਫੈਸਲਾ ਕੀਤਾ ਹੈ? ਸ਼ੀਲਾ ਥੋੜ੍ਹਾ ਜਿਹਾ ਘਬਰਾਹਟ ਵਿੱਚ ਬੋਲ ਪਈ, ਨਹੀਂ ਜੀ, ਇਹ ਮੇਰਾ ਖੁਦ ਦਾ ਫੈਸਲਾ ਹੈ। ਮੈਨੂੰ ਅੰਮ੍ਰਿਤ ਛਕਣ ਬਾਰੇ ਕਿਸੇ ਨੇ ਵੀ ਕੁਛ ਨਹੀਂ ਕਿਹਾ। ਪਰ ਸ਼ੀਲਾ ਯਾਰ, ਤੂੰ ਇੱਕਦਮ ਇਹ ਫੈਸਲਾ ਕਿਵੇਂ ਕਰ ਲਿਆ? ਸ਼ੀਲਾ ਬੜੇ ਵਿਸ਼ਵਾਸ ਨਾਲ ਬੋਲੀ, ਜੀ ਗੱਲ ਇਸ ਤਰ੍ਹਾਂ ਹੈ, ਮੇਰਾ ਮਨ ਕਈ ਦਿਨਾਂ ਤੋਂ ਡਾਵਾਂ ਡੋਲ ਹੋ ਰਿਹਾ ਸੀ। ਮੈਂ ਦਿਨ ਰਾਤ ਇਹੀ ਸੋਚਦੀ ਰਹਿੰਦੀ, ਹੁਣ ਮੈਂ ਆਪਣੀ ਇਸ ਜ਼ਿੰਦਗੀ ਨੂੰ ਰੋਸ਼ਨੀ ਚਿਰਾਗ ਕਿਸ ਤਰ੍ਹਾਂ ਕਰਾਂ ਅਤੇ ਤੁਹਾਨੂੰ ਪਤਾ ਹੈ ਕਿ ਸਾਡੇ ਪਿੰਡ ਦੇ ਲੋਕ ਮੇਰੇ ਬਾਰੇ ਕੀ ਕੀ ਗੱਲਾਂ ਕਰਦੇ ਹਨ ਅਤੇ ਇਸ ਲਈ ਮੈਂ ਫੈਸਲਾ ਕੀਤਾ ਕਿਉਂ ਨਾ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਦਾਤ ਲੈ ਕੇ ਆਪਣੇ ਉੱਤੇ ਉਹਨਾਂ ਦੀ ਮੋਹਰ ਲਵਾ ਲਵਾਂ। ਮੈਨੂੰ ਪਤਾ ਹੈ ਲੋਕਾਂ ਨੇ ਫਿਰ ਵੀ ਗੱਲਾਂ ਕਰਨੋਂ ਨਹੀਂ ਹਟਣਾ, ਪਰ ਮੈਂ ਇਹ ਵੀ ਬਹੁਤ ਸੁਣਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਉਸ ਇਨਸਾਨ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ ਲੈਂਦੇ ਹਨ, ਭਾਵੇਂ ਉਸ ਇਨਸਾਨ ਤੋਂ ਜਿੰਨੀ ਮਰਜ਼ੀ ਭੁੱਲਾਂ ਹੋ ਗਈਆਂ ਹੋਣ। ਬਾਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਸਾਰਿਆਂ ਦੇ ਲਈ ਚਾਨਣ ਮੁਨਾਰਾ ਹੈ, ਭਾਵੇਂ ਕੋਈ ਵਿਕਾਰੀ ਹੋਵੇ ਜਾਂ ਚੰਗਾ ਇਨਸਾਨ ਹੋਵੇ। ਗੱਲ ਸਾਰੀ ਇਸ ਇਨਸਾ ਉਸ ਇਨਸਾਨ ਉੱਤੇ ਟਿਕੀ ਹੋਈ ਹੈ ਜਿਸ ਨੇ ਗੁਰਬਾਣੀ ਤੋਂ ਲਾਹਾ ਲੈਣਾ ਹੈ। ਜਦੋਂ ਇਹ ਗੱਲ ਸੇਬੇ ਨੇ ਸੁਣੀ ਤਾਂ ਉਹ ਬਹੁਤ ਜ਼ਿਆਦਾ ਹੈਰਾਨ ਰਹਿ ਗਿਆ। ਉਸਨੇ ਪਹਿਲਾਂ ਕਦੇ ਵੀ ਸ਼ੀਲਾ ਦਾ ਇਹ ਰੂਪ ਨਹੀਂ ਸੀ ਵੇਖਿਆ। ਸੇਬਾ ਅਚਾਨਕ ਹੀ ਕੁਰਸੀ ਤੋਂ ਖੜ੍ਹਾ ਹੋਇਆ ਤੇ ਸ਼ੀਲਾ ਵੱਲ ਵੇਖਦੇ ਹੋਏ ਇੱਕਦਮ ਅੱਖਾਂ ਬੰਦ ਕਰਕੇ ਉਸ ਦੀਆਂ ਬਾਹਾਂ ਨੂੰ ਖਿੱਚ ਕੇ ਆਪਣੇ ਗਲ ਨਾਲ ਲਾ ਲਿਆ ਤੇ ਕਹਿਣ ਲੱਗਾ, ਮੈਨੂੰ ਨਹੀਂ ਲੱਗਦਾ ਇਸ ਪਿੰਡ ਦੇ ਵਿੱਚ ਜਿੰਨੇ ਵੀ ਅੰਮ੍ਰਿਤਧਾਰੀ ਬੰਦੇ ਹਨ ਉਹ ਇਹ ਸੋਚ ਰੱਖਦੇ ਹੋਣਗੇ। ਧੰਨ ਭਾਗ ਹਨ ਮੇਰੇ ਕਿ ਮੇਰੀ ਜ਼ਿੰਦਗੀ ਦੇ ਵਿੱਚ ਆਈ। ਇਹ ਗੱਲ ਕਹਿਣ ਤੋਂ ਬਾਅਦ ਸੇਬਾ ਆਖਣ ਲੱਗਾ, ਇੱਕ ਗੱਲ ਆਖਾਂ, ਗੁੱਸਾ ਤਾਂ ਨਹੀਂ ਕਰੇਂਗੀ ਤੂੰ? ਸ਼ੀਲਾ ਬੋਲੀ, ਨਹੀਂ ਜੀ, ਗੁੱਸਾ ਕਰਨ ਦੀ ਕਿਹੜੀ ਗੱਲ, ਤੁਸੀਂ ਦੱਸੋ। ਭਾਗਵਾਨ ਨੇ, ਪਰ ਹਾਲੇ ਮੈਂ ਅੰਮ੍ਰਿਤ ਛਕਣ ਵਾਸਤੇ ਤਿਆਰ ਨਹੀਂ। ਸ਼ੀਲਾ ਬਹੁਤ ਸਮਝਦਾਰ ਔਰਤ ਹੈ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ ਜੀ, ਜਦੋਂ ਤੁਹਾਡੀ ਆਪਣੀ ਅੰਤਰ ਆਤਮਾ ਤੁਹਾਨੂੰ ਕਹੇਗੀ ਤੁਸੀਂ ਉਸ ਸਮੇਂ ਅੰਮ੍ਰਿਤ ਛਕ ਲੈਣਾ ਜੀ। ਸੇਬਾ ਆਖਣ ਲੱਗਾ, ਭਾਗਵੰਤੀਏ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਤੇਰਾ ਬਹੁਤ ਬਹੁਤ ਧੰਨਵਾਦ ਕਿ ਤੂੰ ਮੈਨੂੰ ਅੰਮ੍ਰਿਤ ਛਕਣ ਵਾਸਤੇ ਮਜਬੂਰ ਨਹੀਂ ਕੀਤਾ। ਚੱਲ ਫਿਰ ਆਉਣ ਵਾਲੇ ਐਤਵਾਰ ਨੂੰ ਅਸੀਂ ਅਨੰਦਪੁਰ ਸਾਹਿਬ ਚੱਲਾਂਗੇ, ਉੱਥੇ ਹੀ ਤੂੰ ਅੰਮ੍ਰਿਤ ਛਕ ਲਵੀਂ। ਇਹ ਗੱਲ ਸੁਣ ਕੇ ਸ਼ੀਲਾ ਅੰਦਰੋਂ ਅੰਦਰ ਬਹੁਤ ਜ਼ਿਆਦਾ ਖੁਸ਼ ਨਾਲ ਭਰ ਗਈ। ਅੱਖਾਂ ਬੰਦ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਕਰਨ ਲੱਗ ਪਈ। ਸ਼ੀਲਾ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਉਹ ਬਹੁਤ ਜਲਦੀ ਆਪਣੀ ਆਤਮਾ ਉੱਤੇ ਗੁਰੂ ਦੀ ਮੋਹਰ ਲਗਾਉਣ ਵਾਲੀ ਹੈ। ਸ਼ੀਲਾ ਨੇ ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਉਸ ਦੀਆਂ ਗੁਰਬਾਣੀ ਪੜ੍ਹਦੇ ਹੋਏ ਕੁਝ ਗਲਤੀਆਂ ਹੋ ਰਹੀਆਂ ਸਨ ਤਾਂ ਉਸਨੇ ਯੂਟਿਊਬ ਖੋਲ੍ਹ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਬਾਣੀ ਦਾ ਉਚਾਰਨ ਸਹੀ ਤਰੀਕੇ ਨਾਲ ਕਰਨਾ ਸਿੱਖ ਲਿਆ।
ਸ਼ੀਲਾ ਹਰ ਰੋਜ਼ ਤੜਕੇ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਬਿਲਕੁਲ ਆਰਾਮ ਦੇ ਨਾਲ ਬੋਲ-ਬੋਲ ਕੇ ਕਰਨ ਲੱਗ ਪਈ ਅਤੇ ਗੁਰਬਾਣੀ ਦੀਆਂ ਧੁਨਾਂ ਬੇਬੇ ਪ੍ਰੀਤਮ ਕੌਰ ਦੇ ਘਰ ਨੂੰ ਰੁਸ਼ਨਾ ਰਹੀਆਂ ਸਨ। ਸ਼ੀਲਾ ਦੀ ਗੁਰਬਾਣੀ ਪੜ੍ਹਨ ਦੀ ਸ਼ੈਲੀ ਇੰਨੀ ਵਧੀਆ ਸੀ, ਬੇਬੇ ਪ੍ਰੀਤਮ ਕੌਰ ਵੀ ਉਸ ਦੀ ਆਵਾਜ਼ ਸੁਣ ਕੇ ਉਸ ਦੇ ਨੇੜੇ ਬਹਿ ਕੇ ਗੁਰਬਾਣੀ ਸੁਣਨ ਲਈ ਮਜਬੂਰ ਹੋ ਜਾਂਦੀ। ਕਦੇ-ਕਦੇ ਸੇਬਾ ਵੀ ਸ਼ੀਲਾ ਦੇ ਕੋਲ ਆ ਕੇ ਬਹਿ ਜਾਂਦਾ ਅਤੇ ਅੱਖਾਂ ਮੀਟ ਕੇ ਗੁਰਬਾਣੀ ਨੂੰ ਸਰਵਣ ਕਰਨ ਲੱਗ ਪੈਂਦਾ। ਜਿਹੜੇ ਕਮਰੇ ਵਿੱਚ ਸ਼ੀਲਾ ਬੈਠ ਕੇ ਗੁਰਬਾਣੀ ਪੜ੍ਹਦੀ ਸੀ, ਉਸ ਕਮਰੇ ਦੇ ਪਿੱਛੇ ਗੁਰਦੁਆਰੇ ਵੱਲ ਨੂੰ ਰਸਤਾ ਜਾਂਦਾ ਸੀ। ਅਕਸਰ ਹੀ ਉਸ ਰਸਤੇ ਨੂੰ ਗੁਰਦੁਆਰੇ ਦਾ ਗ੍ਰੰਥੀ ਰੋਜ਼ ਗੁਰਦੁਆਰਾ ਸਾਹਿਬ ਪਾਠ ਕਰਨ ਵਾਸਤੇ ਜਾਇਆ ਕਰਦਾ ਸੀ। ਉਸ ਗ੍ਰੰਥੀ ਦਾ ਨਾਮ ਜੋਗਿੰਦਰ ਸਿੰਘ ਹੈ। ਉਹ ਇਸੇ ਪਿੰਡ ਦਾ ਵਸਨੀਕ ਹੈ। ਜਦੋਂ ਉਸਨੇ ਪਹਿਲੀ ਵਾਰ ਸ਼ੀਲਾ ਨੂੰ ਗੁਰਬਾਣੀ ਪੜ੍ਹਦੇ ਸੁਣਿਆ, ਉਸਨੇ ਆਪਣੀ ਭੁਲੇਖਾ ਸਮਝ ਕੇ ਉਸ ਨੂੰ ਗੱਲ ਨੂੰ ਟਾਲ ਦਿੱਤਾ, ਪਰ ਜਦੋਂ ਉਹ ਦੂਜੇ ਦਿਨ ਫਿਰ ਉਸੇ ਰਸਤੇ ਨੂੰ ਨਿਕਲਿਆ ਤਾਂ ਉਸ ਨੂੰ ਸ਼ੀਲਾ ਦੀ ਗੁਰਬਾਣੀ ਪੜ੍ਹਦੇ ਹੋਏ ਮਿੱਠੀ ਆਵਾਜ਼ ਸੁਣਾਈ ਦਿੱਤੀ ਤਾਂ ਜੋਗਿੰਦਰ ਸਿੰਘ ਗ੍ਰੰਥੀ ਹੈਰਾਨ ਰਹਿ ਗਿਆ। ਇੰਨੀ ਮਿੱਠੀ ਆਵਾਜ਼ ਵਿੱਚ ਬੀਬੀ ਪ੍ਰੀਤਮ ਕੌਰ ਦੇ ਘਰ ਗੁਰਬਾਣੀ ਕੌਣ ਪੜ੍ਹ ਸਕਦਾ ਹੈ? ਫਿਰ ਜੋਗਿੰਦਰ ਸਿੰਘ ਗ੍ਰੰਥੀ ਨੂੰ ਪੂਰਾ ਯਕੀਨ ਹੋ ਗਿਆ, ਇਹ ਗੁਰਬਾਣੀ ਦੀਆਂ ਧੁਨਾਂ ਉਹਨਾਂ ਦੇ ਘਰ ਆਈ ਆਈ ਹੋਈ ਸ਼ੀਲਾ ਦੇ ਮੁਖ ਤੋਂ ਆ ਰਹੀਆਂ ਹਨ ਅਤੇ ਜੋਗਿੰਦਰ ਸਿੰਘ ਗ੍ਰੰਥੀ ਸੋਚਣ ਲੱਗ ਪਿਆ, ਸਾਰੇ ਪਿੰਡ ਦੇ ਲੋਕ ਤਾਂ ਉਸ ਨੂੰ ਵੇਸ਼ਵਾ ਕਹਿੰਦੇ ਹਨ, ਪਰ ਵੇਸ਼ਵਾ ਇੰਨੀ ਸੋਹਣੀ ਗੁਰਬਾਣੀ ਕਿਵੇਂ ਪੜ੍ਹ ਸਕਦੀ ਹੈ? ਮਨ ਵਿੱਚ ਸੋਚਣ ਲੱਗ ਪਿਆ ਕਿ ਕਮਾਲ ਦੀ ਬਿੱਧ ਬਣਾਈ ਹੈ ਸਤਿਗੁਰੂ ਪਾਤਸ਼ਾਹ ਜੀ ਨੇ ਬੀਬੀ ਪ੍ਰੀਤਮ ਕੌਰ ਦੇ ਘਰ ਵਿੱਚ। ਵਾਹ ਵਾਹ ਕਰਦਾ ਹੋਇਆ ਜੋਗਿੰਦਰ ਸਿੰਘ ਗ੍ਰੰਥੀ ਗੁਰਦੇ ਵੱਲ ਗੁਰਦੁਆਰੇ ਵੱਲ ਨੂੰ ਚੱਲ ਪਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆਂ ਬੈਠ ਕੇ ਇਹ ਸੋਚਦਾ ਰਿਹਾ ਕਿ ਹੇ ਸੱਚੇ ਪਾਤਸ਼ਾਹ, ਤੇਰੀਆਂ ਤੂੰ ਹੀ ਜਾਣੇ, ਫਰਸ਼ ਤੋਂ ਅਰਸ਼ ਤੱਕ ਲੈ ਕੇ ਜਾਣਾ ਤੂੰ ਹੀ ਜਾਣੇ। ਜੋਗਿੰਦਰ ਸਿੰਘ ਗ੍ਰੰਥੀ ਪਾਠ ਕਰ ਰਿਹਾ ਸੀ ਤਦ ਹੀ ਸ਼ੀਲਾ ਆਪਣੀ ਸੱਸ ਪ੍ਰੀਤਮ ਕੌਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਆ ਪਹੁੰਚੀ। ਗ੍ਰੰਥ ਜੋਗਿੰਦਰ ਸਿੰਘ ਗ੍ਰੰਥੀ ਬੜੀ ਹੀ ਮਿੱਠੀ ਆਵਾਜ਼ ਦੇ ਨਾਲ ਹੌਲੀ-ਹੌਲੀ ਜਪੁਜੀ ਸਾਹਿਬ ਦਾ ਪਾਠ ਕਰ ਰਿਹਾ ਸੀ ਤਾਂ ਸ਼ੀਲਾ ਅਤੇ ਉਸ ਦੀ ਸੱਸ ਇੱਕ ਪਾਸੇ ਆ ਕੇ ਬਹਿ ਗਈ ਅਤੇ ਬੜੀ ਹੀ ਨਿਮਰਤਾ ਵਾਲੇ ਸੁਭਾਅ ਦੇ ਨਾਲ ਥੋੜ੍ਹਾ ਜਿਹਾ ਥੱਲੇ ਨੂੰ ਮੂੰਹ ਕਰਕੇ ਅਤੇ ਅੱਖਾਂ ਬੰਦ ਕਰਕੇ ਪਾਠ ਨੂੰ ਸੁਣਨਾ ਸ਼ੁਰੂ ਕਰ ਦਿੱਤਾ। ਇਸ ਸਾਰੇ ਘਟਨਾਕ੍ਰਮ ਦਾ ਜੋਗਿੰਦਰ ਸਿੰਘ ਗ੍ਰੰਥੀ ਤੇ ਬਹੁਤ ਡੂੰਘਾ ਪ੍ਰਭਾਵ ਪਿਆ। ਉਹ ਲੋਕਾਂ ਬਾਰੇ ਦੂਰ ਫਿੱਟੇ ਮੂੰਹ ਕਹਿ ਰਿਹਾ ਸੀ ਜੋ ਸ਼ੀਲਾ ਨੂੰ ਮਾੜੇ ਚਰਿੱਤਰ ਵਾਲੀ ਬੋਲਦੇ ਹਨ। ਜੋਗਿੰਦਰ ਸਿੰਘ ਗ੍ਰੰਥੀ ਦੀ ਲਗਭਗ ਸਾਰਾ ਪਿੰਡ ਬਹੁਤ ਇੱਜ਼ਤ ਕਰਦਾ। ਇਸ ਕਰਕੇ ਉਸਨੇ ਮਨ ਬਣਾ ਲਿਆ ਕਿ ਜਿਹੜਾ ਵੀ ਹੁਣ ਇਸ ਬੱਚੀ ਬਾਰੇ ਗਲਤ ਬੋਲੇਗਾ, ਉਹ ਉਸ ਨੂੰ ਤਿੱਖਾ ਜਵਾਬ ਦਿੱਤਾ ਜਾਵੇਗਾ। ਗੁਰਦੁਆਰਾ ਸਾਹਿਬ ਦੇ ਵਿੱਚ ਬਿਸ਼ਨ ਕੌਰ ਵੀ ਆ ਗਈ ਅਤੇ ਉਹ ਸ਼ੀਲਾ ਅਤੇ ਉਸਦੀ ਸੱਸ ਦੇ ਨੇੜੇ ਹੋ ਕੇ ਬਹਿ ਗਈ। ਹੋਰ ਵੀ ਕਾਫੀ ਔਰਤਾਂ ਪਿੰਡ ਵਿੱਚੋਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਬੈਠੀਆਂ ਸਨ, ਪਰ ਉਹਨਾਂ ਦੇ ਮਨ ਵਿੱਚ ਹੱਲੇ ਵੀ ਪ੍ਰੀਤਮ ਕੌਰ ਅਤੇ ਸ਼ੀਲਾ ਦੇ ਬਾਰੇ ਚੰਗੇ ਵਿਚਾਰ ਉਪਜੇ ਨਹੀਂ ਸਨ। ਅਰਦਾਸ ਹੋਣ ਤੋਂ ਬਾਅਦ ਸਾਰੀ ਸੰਗਤ ਪ੍ਰਸ਼ਾਦ ਲੈ ਕੇ ਆਪੋ ਆਪਣੇ ਘਰਾਂ ਨੂੰ ਪਰਤ ਗਈ। ਤਕਰੀਬਨ ਇੱਕ ਦਿਨ ਰਹਿ ਗਿਆ ਸੀ ਜਦੋਂ ਇਹਨਾਂ ਨੂੰ ਅੰਮ੍ਰਿਤ ਛਕਣ ਵਾਸਤੇ ਅਨੰਦਪੁਰ ਸਾਹਿਬ ਜਾਣਾ ਸੀ। ਸੇਬਾ ਅਤੇ ਉਸਦੀ ਮਾਂ ਪ੍ਰੀਤਮ ਕੌਰ ਮਨ ਹੀ ਮਨ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ ਸਨ। ਉਹਨਾਂ ਦੇ ਘਰ ਵਿੱਚ ਆਈ ਹੋਈ ਸ਼ੀਲਾ ਅੰਮ੍ਰਿਤ ਛਕਣ ਵਾਸਤੇ ਜਾ ਰਹੀ ਹੈ। ਸ਼ੀਲਾ ਮਨ ਹੀ ਮਨ ਵਿੱਚ ਇਹ ਸੋਚ ਰਹੀ ਸੀ ਕਿ ਗੁਰੂ ਸਾਹਿਬ ਦੀ ਇਹ ਦਾਤ ਮਿਲਣ ਤੋਂ ਬਾਅਦ ਉਸ ਉੱਤੇ ਜਿਹੜਾ ਇਹ ਕਲੰਕ ਲੱਗਿਆ ਹੋਇਆ ਹੈ, ਇਹ ਵੀ ਸਦਾ ਸਦਾ ਲਈ ਮਿਟ ਜਾਵੇਗਾ।
ਉਸੇ ਦਿਨ ਸ਼ਾਮ ਨੂੰ ਜੋਗਿੰਦਰ ਸਿੰਘ ਗ੍ਰੰਥੀ ਪ੍ਰੀਤਮ ਕੌਰ ਬੇਬੇ ਦੇ ਘਰ ਆ ਗਿਆ। ਜਦੋਂ ਸ਼ੀਲਾ ਨੇ ਵੇਖਿਆ ਕਿ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਾਡੇ ਘਰ ਆਇਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਈ। ਉਹਨਾਂ ਵਾਸਤੇ ਚਾਹ ਪਾਣੀ ਲੈ ਕੇ ਆਈ। ਉਸ ਤੋਂ ਬਾਅਦ ਗੱਲਾਂ ਚੱਲ ਪਈਆਂ। ਜੋਗਿੰਦਰ ਸਿੰਘ ਗ੍ਰੰਥੀ ਨੇ ਬੀਬੀ ਪ੍ਰੀਤਮ ਕੌਰ ਨੂੰ ਪੁੱਛਿਆ, ਤੁਹਾਡੀ ਨੂੰਹ ਸਵੇਰੇ ਸਵੇਰੇ ਕਿਹੜਾ ਪਾਠ ਕਰਦੀ ਹੈ? ਉਹ ਤਾਂ ਸੱਚੀ ਬਹੁਤ ਆਤਮਿਕ ਆਨੰਦ ਦੇਣ ਵਾਲਾ ਹੁੰਦਾ ਹੈ। ਬੇਬੇ ਜੀ, ਜੇਕਰ ਮੈਂ ਸੱਚ ਦੱਸਾਂ, ਅੱਜ ਤੱਕ ਮੇਰੇ ਤੋਂ ਵੀ ਇੰਨਾ ਸੋਹਣਾ ਪਾਠ ਕਦੇ ਨਹੀਂ ਹੋਇਆ ਜਿਵੇਂ ਤੁਹਾਡੀ ਨੂੰਹ ਕਰਦੀ ਹੈ। ਬਾਕੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਡੀ ਨੂੰਹ ਉੱਤੇ ਕਿਰਪਾ ਬਣਾਈ ਰੱਖਣ ਅਤੇ ਗੁਰਸਿੱਖੀ ਵਾਲਾ ਜੀਵਨ ਬਖਸ਼ਣ। ਇਹ ਗੱਲ ਸੁਣ ਕੇ ਬੀਬੀ ਪ੍ਰੀਤਮ ਕੌਰ ਬੋਲੀ ਅਤੇ ਕਹਿਣ ਲੱਗੀ ਕਿ ਭਾਈ ਸਾਹਿਬ, ਤੁਹਾਨੂੰ ਇਹ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ, ਸਾਡੀ ਨੂੰਹ ਅਨੰਦਪੁਰ ਆ ਕੇ ਅੰਮ੍ਰਿਤ ਛਕ ਰਹੀ ਹੈ। ਉਸ ਦਾ ਆਪਣਾ ਹੀ ਮਨ ਕੀਤਾ ਹੈ ਅੰਮ੍ਰਿਤ ਛਕਣ ਵਾਸਤੇ। ਸਾਡੇ ਵਿੱਚੋਂ ਕਿਸੇ ਨੇ ਵੀ ਉਸ ਨੂੰ ਜ਼ੋਰ ਜ਼ਬਰਦਸਤੀ ਨਾਲ ਨਹੀਂ ਕਿਹਾ। ਇਹ ਗੱਲ ਸੁਣ ਕੇ ਜੋਗਿੰਦਰ ਸਿੰਘ ਗ੍ਰੰਥੀ ਬਹੁਤ ਜ਼ਿਆਦਾ ਖੁਸ਼ ਹੋਇਆ ਤੇ ਪ੍ਰੀਤਮ ਕੌਰ ਨੂੰ ਵਧਾਈਆਂ ਦਿੱਤੀਆਂ। ਇੰਨੇ ਨੂੰ ਸ਼ੀਲਾ ਚਾਹ ਵਾਲੇ ਭਾਂਡੇ ਲੈਣ ਵਾਸਤੇ ਕਮਰੇ ਵਿੱਚ ਆ ਗਈ ਅਤੇ ਜੋਗਿੰਦਰ ਸਿੰਘ ਗ੍ਰੰਥੀ ਨੇ ਸ਼ੀਲਾ ਦੇ ਸਿਰ ਉੱਤੇ ਹੱਥ ਰੱਖ ਕੇ ਆਸ਼ੀਰਵਾਦ ਦਿੱਤਾ ਤੇ ਕਿਹਾ, ਧੀਏ, ਜੁਗ ਜੁਗ ਜੀਵੀਂ ਅਤੇ ਮੈਨੂੰ ਪਤਾ ਲੱਗਾ ਤੂੰ ਅੰਮ੍ਰਿਤ ਛਕਣ ਵਾਸਤੇ ਅਨੰਦਪੁਰ ਸਾਹਿਬ ਜਾ ਰਹੀ। ਪੁੱਤ, ਇਸ ਤੋਂ ਵੱਡੀ ਗੱਲ ਤਾਂ ਹੋ ਹੀ ਨਹੀਂ ਸਕਦੀ। ਬਹੁਤ ਸਾਰੀਆਂ ਵਧਾਈਆਂ ਅਤੇ ਦੁਆਵਾਂ ਦੇ ਕੇ ਜੋਗਿੰਦਰ ਸਿੰਘ ਗ੍ਰੰਥੀ ਸਤਿ ਸ਼੍ਰੀ ਅਕਾਲ ਬੁਲਾ ਕੇ ਆਪਣੇ ਘਰ ਨੂੰ ਪਰਤ ਗਿਆ। ਪਿੰਡ ਵਿੱਚ ਇਹ ਖਬਰ ਵੀ ਫੈਲ ਗਈ ਕਿ ਜੋਗਿੰਦਰ ਸਿੰਘ ਗ੍ਰੰਥੀ ਪ੍ਰੀਤਮ ਕੌਰ ਦੇ ਘਰ ਵਿੱਚ ਗਿਆ ਸੀ, ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣੇ ਫਿਰਦੇ ਹਨ। ਉਹਨਾਂ ਨੇ ਇਹ ਗੱਲ ਦਾ ਰਾਈ ਦਾ ਪਹਾੜ ਬਣਾ ਦਿੱਤਾ। ਅਗਲੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਦੇ ਚੌਧਰੀ ਅਖਵਾਉਣ ਵਾਲੇ ਪੰਜ ਬੰਦੇ ਜੋਗਿੰਦਰ ਸਿੰਘ ਦੇ ਘਰ ਪਹੁੰਚ ਗਏ ਅਤੇ ਜੋਗਿੰਦਰ ਸਿੰਘ ਗ੍ਰੰਥੀ ਨੂੰ ਕਹਿਣ ਲੱਗੇ, ਮਾਨ ਮਰਿਆਦਾ ਹੈ ਕਿ ਨਹੀਂ ਕੋਈ ਗੁਰਦੁਆਰਾ ਸਾਹਿਬ ਦੀ? ਜੋਗਿੰਦਰ ਸਿੰਘ ਗ੍ਰੰਥੀ ਕਹਿਣ ਲੱਗਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਕੀ ਗਲਤ ਕਰ ਦਿੱਤਾ ਜਿਹੜਾ ਤੁਸੀਂ ਮੈਨੂੰ ਮਾਨ ਮਰਿਆਦਾ ਬਾਰੇ ਕਹਿ ਰਹੇ ਹੋ? ਉਹਨਾਂ ਵਿੱਚੋਂ ਬਖਸ਼ੀਸ਼ ਸਿੰਘ ਗੁਰਦੁਆਰੇ ਦਾ ਪ੍ਰਧਾਨ ਕਹਿਣ ਲੱਗਿਆ, ਮੈਂ ਸੁਣਿਆ ਕੱਲ੍ਹ ਤੂੰ ਕੱਲ੍ਹ ਉਹਨਾਂ ਦੇ ਘਰ ਗਿਆ ਸੀ ਜਿਨ੍ਹਾਂ ਦੇ ਘਰ ਵੇਸ਼ਵਾ ਆਈ ਹੋਈ ਹੈ। ਜਦੋਂ ਇਹ ਗੱਲ ਜੋਗਿੰਦਰ ਸਿੰਘ ਗ੍ਰੰਥੀ ਨੇ ਸੁਣੀ ਤਾਂ ਉਸ ਤੋਂ ਰਿਹਾ ਹੀ ਨਹੀਂ ਗਿਆ ਅਤੇ ਉਹ ਝੱਟ ਬੋਲਿਆ, ਭਾਈ ਸਾਹਿਬ, ਆਪਣੀ ਜ਼ਬਾਨ ਨੂੰ ਲਗਾਮ ਦਿਓ। ਤੁਹਾਨੂੰ ਸ਼ਾਇਦ ਪਤਾ ਵੀ ਨਹੀਂ ਕਿ ਉਸ ਬੱਚੀ ਦਾ ਕਿੰਨਾ ਸੋਹਣਾ ਅਤੇ ਪਵਿੱਤਰ ਆਚਰਣ ਹੈ। ਕਦੇ ਤੁਸੀਂ ਉਸ ਨੂੰ ਪਾਠ ਕਰਦੇ ਹੋਏ ਸੁਣਿਆ? ਕਦੇ ਤੁਸੀਂ ਉਸ ਨੂੰ ਬੋਲਦੇ ਹੋਏ ਸੁਣਿਆ? ਬਸ ਤੁਹਾਡੇ ਵਿੱਚ ਇਹੀ ਕਮੀ ਹੈ, ਸੁਣੀਆਂ ਸੁਣਾਈਆਂ ਗੱਲਾਂ ਉੱਤੇ ਵਿਸ਼ਵਾਸ ਕਰ ਲੈਂਦੇ ਹੋ। ਗੁਰੂ ਸਾਹਿਬ ਤਾਂ ਇਹ ਵੀ ਕਹਿੰਦੇ ਹਨ, ਭਾਈ ਸਾਹਿਬ ਜੀ, ਗੁਰੂ ਸਾਹਿਬ ਨੇ ਤਾਂ ਵਿਭਚਾਰਾਂ ਦੀਆਂ ਭੁੱਲਾਂ ਅਣਦੇਖੀਆਂ ਕਰਕੇ ਉਹਨਾਂ ਨੂੰ ਗਲ ਨਾਲ ਲਾਇਆ ਸੀ ਕਿ ਅਸੀਂ ਉਹਨਾਂ ਦੀ ਸਿੱਖਿਆ ਤੇ ਚੱਲ ਰਹੇ ਹਾਂ। ਜਦੋਂ ਜੋਗਿੰਦਰ ਸਿੰਘ ਦੀ ਰੂਹ ਵਿੱਚੋਂ ਨਿਕਲੇ ਇਹ ਬੋਲ ਉਹਨਾਂ ਪੰਜ ਆਪਣੇ ਆਪ ਨੂੰ ਚੌਧਰੀ ਅਖਵਾਉਣ ਵਾਲਿਆਂ ਨੇ ਸੁਣੇ ਤਾਂ ਉਹਨਾਂ ਦੀ ਬੋਲਤੀ ਬੰਦ ਹੋ ਗਈ ਅਤੇ ਉਹ ਬਿਨਾਂ ਕੁਝ ਬੋਲੇ ਜੋਗਿੰਦਰ ਸਿੰਘ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਆਪਣੇ ਆਪਣੇ ਘਰਾਂ ਨੂੰ ਪਰਤ ਗਏ। ਜਦੋਂ ਜੋਗਿੰਦਰ ਸਿੰਘ ਨੇ ਗੁਰਬਾਣੀ ਦੀਆਂ ਪੰਕਤੀਆਂ ਦਾ ਹਵਾਲਾ ਗੁਰੂ ਦ ਗੁਰੂ ਦੇ ਕੇ ਉਹਨਾਂ ਨੂੰ ਸਮਝਾਇਆ ਤਾਂ ਉਸ ਸਮੇਂ ਸਾਹਿਬ ਆਪ ਗੁਰੂ ਆਪ ਜੋਗਿੰਦਰ ਸਿੰਘ ਗ੍ਰੰਥੀ ਵਿੱਚ ਵਰਤ ਰਹੇ ਸੀ। ਜੋਗਿੰਦਰ ਸਿੰਘ ਗ੍ਰੰਥੀ ਨੇ ਪੱਕਾ ਕਰ ਲਿਆ ਸੀ ਕਿ ਜਿਹੜਾ ਵੀ ਉਸ ਬੱਚੀ ਬਾਰੇ ਗਲਤ ਬੋਲੇਗਾ, ਉਸ ਨੂੰ ਢੁਕਵਾਂ ਜਵਾਬ ਦਿੱਤਾ ਜਾਵੇਗਾ। ਦੂਜੇ ਪਾਸੇ ਸ਼ੀਲਾ ਅਤੇ ਸੇਬਾ ਮੋਟਰਸਾਈਕਲ ਉੱਤੇ ਬਹਿ ਕੇ ਪਟਿਆਲੇ ਦੇ ਬੱਸ ਅੱਡੇ ਵੱਲ ਨੂੰ ਤੁਰ ਪਏ।
ਉੱਥੇ ਜਾ ਕੇ ਉਹਨਾਂ ਨੇ ਸਿੱਧਾ ਹੀ ਅਨੰਦਪੁਰ ਸਾਹਿਬ ਦੀ ਬੱਸ ਦੀ ਟਿਕਟ ਕਟਾ ਲਈ। ਉਹ ਦੋਵੇਂ ਬੜੀ ਹੀ ਮੌਜ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਦੇ ਹੋਏ ਜਾ ਰਹੇ ਸੀ। ਇੱਕ ਦੂਜੇ ਨਾਲ ਦੁੱਖ ਸੁੱਖਾਂ ਦੀ ਸਾਂਝ ਪਾਉਂਦੇ ਹੋਏ, ਬੱਸ ਦੀ ਬਾਰੀ ਵਿੱਚੋਂ ਦਰੱਖਤਾਂ ਅਤੇ ਪੰਛੀਆਂ ਦਾ ਆਨੰਦ ਮਾਣਦੇ ਹੋਏ ਆਪਣੀ ਮੰਜ਼ਿਲ ਵੱਲ ਵਧ ਰਹੇ ਸੀ। ਅਚਾਨਕ ਹੀ ਬੱਸ ਵਿੱਚ ਬੈਠੇ-ਬੈਠੇ ਸ਼ੀਲਾ ਦੇ ਪੇਟ ਵਿੱਚ ਬਹੁਤ ਹੀ ਭਿਆਨਕ ਰੂਪ ਨਾਲ ਦਰਦ ਉੱਠਿਆ। ਸ਼ੀਲਾ ਅੱਖਾਂ ਮੀਚ ਕੇ ਆਪਣੇ ਹੱਥਾਂ ਨੂੰ ਪੇਟ ਉੱਤੇ ਰੱਖ ਕੇ ਕੋਡਾ ਹੋ ਕੇ ਥੱਲੇ ਨੂੰ ਝੁਕ ਗਈ। ਸੇਬੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਉਹ ਕੀ ਕਰੇ। ਉਹ ਵਾਰ-ਵਾਰ ਸ਼ੀਲਾ ਨੂੰ ਪੁੱਛ ਰਿਹਾ ਸੀ ਕਿ ਕੀ ਗੱਲ ਹੋ ਗਈ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ? ਸ਼ੀਲਾ ਨੇ ਬੜੀ ਦਰਦ ਭਰੀ ਆਵਾਜ਼ ਵਿੱਚ ਕੁਰਲਾਉਂਦੇ ਹੋਏ ਬੋਲਿਆ, ਪਤਾ ਨਹੀਂ ਮੇਰੇ ਪੇਟ ਵਿੱਚ ਦਰਦ ਕਿੱਥੋਂ ਉੱਠ ਖੜ੍ਹਿਆ। ਸੇਬਾ ਭੱਜ ਕੇ ਬੱਸ ਦੇ ਕੰਡਕਟਰ ਕੋਲ ਗਿਆ ਅਤੇ ਉਸ ਨੂੰ ਕਿਹਾ ਕਿ ਭਾਈ, ਰਸਤੇ ਵਿੱਚ ਕੋਈ ਹਸਪਤਾਲ ਹੋਵੇ ਤਾਂ ਉਹ ਰੋਕ ਲਵੇ। ਕੰਡਕਟਰ ਨੇ ਪੁੱਛਿਆ, ਕੀ ਗੱਲ ਹੋ ਗਈ, ਤੁਸੀਂ ਇੰਨੀ ਚਿੰਤਾ ਵਿੱਚ ਕਿਉਂ ਹੋ? ਸੇਬਾ ਆਖਣ ਲੱਗਿਆ, ਮੇਰੀ ਘਰਵਾਲੀ ਦੇ ਪੇਟ ਵਿੱਚ ਅਚਾਨਕ ਦਰਦ ਹੋ ਰਿਹਾ, ਇਸ ਲਈ ਕਹਿ ਰਿਹਾ ਹਾਂ। ਉਸ ਸਮੇਂ ਕੰਡਕਟਰ ਦੇ ਕੋਲ ਦਵਾਈ ਪਈ ਸੀ ਤਾਂ ਉਸਨੇ ਸੇਬੇ ਨੂੰ ਦਿੰਦੇ ਹੋਏ ਕਿਹਾ, ਆਹ ਫੜ ਪਾਣੀ ਅਤੇ ਉਸ ਨੂੰ ਜਲਦੀ ਦੇ ਆ। ਸੇਬੇ ਨੇ ਸ਼ੀਲਾ ਨੂੰ ਝੱਟ ਹੀ ਜਾ ਕੇ ਦਵਾਈ ਦੇ ਦਿੱਤੀ ਅਤੇ ਕੁਝ ਕੁ ਮਿੰਟਾਂ ਵਿੱਚ ਆਰਾਮ ਆਉਣਾ ਸ਼ੁਰੂ ਹੋ ਗਿਆ। ਸੇਬੇ ਨੇ ਕੰਡਕਟਰ ਦਾ ਬਹੁਤ-ਬਹੁਤ ਧੰਨਵਾਦ ਕੀਤਾ। ਦਵਾਈ ਲੈਣ ਤੋਂ ਬਾਅਦ ਸ਼ੀਲਾ ਨੂੰ ਥੋੜ੍ਹਾ-ਥੋੜ੍ਹਾ ਆਰਾਮ ਆਉਣਾ ਸ਼ੁਰੂ ਹੋ ਗਿਆ। ਸ਼ੀਲਾ ਮਨ ਵਿੱਚ ਸੋਚ ਰਹੀ ਸੀ ਕਿ ਇਹ ਦਰਦ ਉੱਥੇ ਨਾ ਉੱਠ ਖੜ੍ਹਾ ਹੋਵੇ ਜਿੱਥੇ ਮੈਂ ਅੰਮ੍ਰਿਤ ਪਾਨ ਕਰਨਾ ਹੈ। ਇੱਕ ਲੰਬਾ ਸਫ਼ਰ ਕਰਨ ਤੋਂ ਬਾਅਦ ਬੱਸ ਆਪਣੀ ਮੰਜ਼ਿਲ ਉੱਤੇ ਪਹੁੰਚ ਗਈ। ਸ਼ੀਲਾ ਨੇ ਪਹਿਲੀ ਵਾਰ ਅਨੰਦਪੁਰ ਸਾਹਿਬ ਦਾ ਬੱਸ ਅੱਡਾ ਵੇਖਿਆ। ਬੱਸ ਅੱਡਾ ਕੁਝ ਜ਼ਿਆਦਾ ਵੱਡਾ ਤੇ ਨਹੀਂ ਸੀ। ਉੱਥੇ ਬੱਸਾਂ ਦੇ ਹਾਰਨ ਆਪਸ ਵਿੱਚ ਟਕਰਾ ਰਹੇ ਸਨ। ਕੰਡਕਟਰ ਰੌਲਾ ਪਾਉਣ ਲੱਗੇ। ਪਰ ਸ਼ੀਲਾ ਨੂੰ ਅਨੰਦਪੁਰ ਸਾਹਿਬ ਦੀ ਮਹਿਕ ਬਹੁਤ ਸੋਹਣੀ ਲੱਗ ਰਹੀ ਸੀ। ਜਦੋਂ ਸ਼ੀਲਾ ਬੱਸ ਤੋਂ ਥੱਲੇ ਉਤਰੀ ਤਾਂ ਉਹਨਾਂ ਦੋਵਾਂ ਨੇ ਕੇਸਗੜ੍ਹ ਸਾਹਿਬ ਗੁਰਦੁਆਰੇ ਦਾ ਬੁਰਜ ਵੇਖ ਕੇ ਦੂਰ ਤੋਂ ਹੀ ਸਿਰ ਨਿਵਾ ਕੇ ਮੱਥਾ ਟੇਕਿਆ। ਸ਼ੀਲਾ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਕਿ ਗੁਰੂ ਸਾਹਿਬ ਨੇ ਉਸ ਨੂੰ ਸੱਦਾ ਪੱਤਰ ਭੇਜ ਕੇ ਉਸ ਨੂੰ ਖੁਦ ਬੁਲਾਵਾ ਭੇਜਿਆ ਹੋਵੇ। ਜਦੋਂ ਸ਼ੀਲਾ ਗੁਰਦੁਆਰਾ ਸਾਹਿਬ ਵੱਲ ਵਧੀ ਰਹੀ ਸੀ ਤਾਂ ਰਸਤੇ ਦੇ ਵਿੱਚ ਰੰਗ ਬਰੰਗੀਆਂ ਦੁਕਾਨਾਂ ਦੀ ਰੌਣਕ ਉਸ ਨੂੰ ਆਪਣੇ ਵੱਲ ਖਿੱਚ ਰਹੀ ਸੀ। ਉੱਥੇ ਵੰਨ ਸੁਵੰਨੀਆਂ ਦੁਕਾਨਾਂ ਬਹੁਤ ਹੀ ਸੋਹਣੇ ਢੰਗ ਦੇ ਨਾਲ ਸਜਾਈਆਂ ਹੋਈਆਂ ਸਨ। ਜਦੋਂ ਸੇਬੇ ਨੇ ਵੇਖਿਆ ਕਿ ਬਾਰਾਂ ਵੱਜਣ ਦੇ ਵਿੱਚ ਸਿਰਫ ਵੀਹ ਮਿੰਟ ਰਹਿ ਚੁੱਕੇ ਸੀ, ਉਸਨੇ ਸ਼ੀਲਾ ਨੂੰ ਜਲਦੀ-ਜਲਦੀ ਤੁਰਨ ਲਈ ਆਖਿਆ, ਕਿਉਂਕਿ ਅੰਮ੍ਰਿਤ ਪਾਨ ਕਰਨ ਦਾ ਸਮਾਂ ਦੁਪਹਿਰ ਦੇ ਬਾਰਾਂ ਵਜੇ ਤੱਕ ਸ਼ੁਰੂ ਹੋਣਾ ਸੀ। ਉਹ ਦੋਵੇਂ ਜਲਦੀ-ਜਲਦੀ ਤੁਰ ਕੇ ਕੇਸਗੜ੍ਹ ਸਾਹਿਬ ਗੁਰਦੁਆਰਾ ਵਿੱਚ ਜਾ ਕੇ ਮੱਥਾ ਟੇਕ ਕੇ ਉਸਦੀ ਉੱਪਰਲੀ ਮੰਜ਼ਿਲ ਵਿੱਚ ਤੇ ਪਹੁੰਚ ਗਏ ਅਤੇ ਉੱਥੇ ਉਹਨਾਂ ਨੇ ਜਦੋਂ ਦਰਵਾਜ਼ੇ ਵੱਲ ਨੂੰ ਦੇਖਿਆ ਤਾਂ ਇੱਕ ਪਹਿਰੇਦਾਰ ਗੁਰਸਿੱਖ ਬੰਦਾ ਖੜ੍ਹਾ ਸੀ। ਉਸ ਨੂੰ ਪੁੱਛ ਕੇ ਸਿਰਫ ਸ਼ੀਲਾ ਨੂੰ ਹੀ ਉਸ ਕਮਰੇ ਵਿੱਚ ਵਾੜਿਆ ਗਿਆ। ਸੇਬਾ ਬਾਹਰ ਹੀ ਖੜ੍ਹ ਗਿਆ। ਉਸ ਤੋਂ ਬਾਅਦ ਸਾਹਿਬਾਨ ਥੱਲੇ ਕੀਰਤਨ ਸੁਣਨ ਵਾਸਤੇ ਚਲਾ ਗਿਆ। ਸਾਹਮਣੇ ਕੀਰਤਨੀਏ ਸਾਹਿਬਾਨ ਆਪਣੀ ਮਿੱਠੀ ਆਵਾਜ਼ ਵਿੱਚ ਕੀਰਤਨ ਕਰ ਰਹੇ ਸਨ। ਜਦੋਂ ਸ਼ੀਲਾ ਅੰਦਰ ਆਈ, ਉਸਨੇ ਵੇਖਿਆ ਕਿ ਅੱਤ ਦਰਜੇ ਦੀ ਗਰਮੀ ਦੇ ਨਾਲ ਸਾਰੇ ਦਾ ਸਾਰਾ ਕਮਰਾ ਹੁਮਸ ਨਾਲ ਭਰਿਆ ਪਿਆ ਸੀ। ਜਿੰਨੇ ਵੀ ਬੰਦੇ ਅਤੇ ਬੀਬੀਆਂ ਉੱਥੇ ਬੈਠੇ ਸਨ, ਉਹਨਾਂ ਦੇ ਸਿਰ 'ਚੋਂ ਮੁੜਕਾ ਨਿਕਲ ਕੇ ਥੱਲੇ ਗਿਰ ਰਿਹਾ ਸੀ। ਅੱਧ ਦਰਜੇ ਦੀ ਗਰਮੀ ਹੋਣ ਕਰਕੇ ਸ਼ੀਲਾ ਅੰਦਰ ਜਾ ਕੇ ਔਰਤਾਂ ਵਾਲੇ ਪਾਸੇ ਬਹਿ ਗਈ। ਪੰਜ ਪਿਆਰਿਆਂ ਵਿੱਚੋਂ ਇੱਕ ਸਿੰਘ ਖੜ੍ਹਾ ਹੋ ਕੇ ਰਹਿਤ ਮਰਿਆਦਾ ਬਾਰੇ ਦੱਸ ਰਿਹਾ ਸੀ, ਅੰਮ੍ਰਿਤ ਛਕਣ ਤੋਂ ਬਾਅਦ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਸ਼ੀਲਾ ਬੜੇ ਹੀ ਧਿਆਨ ਨਾਲ ਸਾਰੀਆਂ ਗੱਲਾਂ ਸੁਣ ਰਹੀ ਸੀ। ਅਚਾਨਕ ਹੀ ਫਿਰ ਤੋਂ ਸ਼ੀਲਾ ਦੇ ਪੇਟ ਵਿੱਚ ਭਿਆਨਕ ਦਰਦ ਉੱਠ ਖੜ੍ਹਿਆ, ਪਰ ਉਹ ਵਿਚਾਰੀ ਅੱਖਾਂ ਮੀਟ ਕੇ ਚੁੱਪਚਾਪ ਬੈਠੀ ਰਹੀ।
ਨੇੜੇ ਬੈਠੀ ਹੋਈ ਇੱਕ ਸਰਬੀ ਨਾਮ ਦੀ ਔਰਤ ਨੇ ਸ਼ੀਲਾ ਦੀ ਹਾਲਤ ਵੇਖੀ। ਉਸਨੇ ਜਦੋਂ ਧਿਆਨ ਨਾਲ ਸ਼ੀਲਾ ਦੇ ਸੂਟ ਵੱਲ ਦੇਖਿਆ ਤਾਂ ਉਹ ਹੈਰਾਨ ਹੋ ਗਈ, ਕਿਉਂਕਿ ਇੱਕ ਔਰਤ ਦੂਜੀ ਔਰਤ ਦਾ ਦੁੱਖ ਜਾਣ ਸਕਦੀ, ਕਿਉਂਕਿ ਉਸ ਸਮੇਂ ਸ਼ੀਲਾ ਨੂੰ ਮਾਹਵਾਰੀ ਆ ਚੁੱਕੀ ਸੀ। ਉਹ ਦਰਦ ਦੇ ਨਾਲ ਬਹੁਤ ਜ਼ਿਆਦਾ ਕੁਰਲਾ ਰਹੀ ਸੀ। ਉਸ ਔਰਤ ਨੇ ਜਦੋਂ ਸ਼ੀਲਾ ਦੇ ਮੋਢੇ ਉੱਤੇ ਹੱਥ ਧਰ ਕੇ ਉਸਨੂੰ ਪੁੱਛਿਆ, ਕੀ ਗੱਲ ਹੋ ਗਈ ਪੁੱਤ? ਸ਼ੀਲਾ ਬੜੀ ਦਰਦ ਭਰੀ ਆਵਾਜ਼ 'ਚ ਆਖਣ ਲੱਗੀ, ਮਾਤਾ ਜੀ, ਪਤਾ ਨਹੀਂ ਪੇਟ ਵਿੱਚ ਕਿਉਂ ਦਰਦ ਹੋ ਰਿਹਾ। ਸ਼ੀਲਾ ਵਿਚਾਰੀ ਅਣਜਾਣ ਭੋਲੀ ਭਾਲੀ, ਉਸਨੂੰ ਪਤਾ ਵੀ ਨਹੀਂ ਲੱਗਿਆ ਉਸਨੂੰ ਪੀਰੀਅਡਸ ਦੀ ਪ੍ਰੋਬਲਮ ਹੋ ਗਈ ਹੈ। ਉਸ ਸਰਬੀ ਔਰਤ ਨੇ ਸ਼ੀਲਾ ਦਾ ਸੂਟ ਖੂਨ ਨਾਲ ਲਿਬੜਿਆ ਵੇਖਿਆ ਤਾਂ ਉਸਦੇ ਨੇੜੇ ਬੈਠੀ ਦੋ ਔਰਤਾਂ ਨੂੰ ਕਿਹਾ ਕਿ ਤੁਹਾਡੇ ਕੋਲ ਜੇਕਰ ਕੱਪੜਾ ਹੈ ਤਾਂ ਮੈਨੂੰ ਜਲਦੀ ਜਲਦੀ ਦਿਓ। ਉਹਨਾਂ ਔਰਤਾਂ ਨੂੰ ਵੀ ਪਤਾ ਲੱਗ ਗਿਆ ਕਿ ਸ਼ੀਲਾ ਦੇ ਕੱਪੜੇ ਖੂਨ ਨਾਲ ਲਿਬੜ ਚੁੱਕੇ ਹਨ। ਉਹਨਾਂ ਨੇ ਝੱਟ ਸ਼ੀਲਾ ਨੂੰ ਖੜ੍ਹੇ ਕਰਕੇ ਸਾਈਡ ਵਿੱਚ ਲਿਜਾ ਕੇ ਸ਼ੀਲਾ ਦੇ ਸੂਟ ਦੇ ਦੁਆਲੇ ਕੱਪੜਾ ਲਪੇਟ ਦਿੱਤਾ। ਬਾਹਰ ਖੜ੍ਹੇ ਹੋਏ ਪਹਿਰੇਦਾਰਾਂ ਤੋਂ ਇਜਾਜ਼ਤ ਲੈ ਕੇ ਸਿੱਧਾ ਹੀ ਸ਼ੀਲਾ ਨੂੰ ਲੈ ਕੇ ਗੁਸਲਖਾਨੇ ਵੱਲ ਨੂੰ ਚੱਲ ਪਈਆਂ। ਉਹਨਾਂ ਔਰਤਾਂ ਵਿੱਚੋਂ ਸਰਬੀ ਨਾਂ ਦੀ ਔਰਤ ਨੇ ਸ਼ੀਲਾ ਦੇ ਮੂੰਹ 'ਤੇ ਕੱਪੜਾ ਬੰਨ੍ਹ ਦਿੱਤਾ, ਜਿਸ ਕਰਕੇ ਸ਼ੀਲਾ ਨੂੰ ਬੁਰਾ ਮਹਿਸੂਸ ਨਾ ਹੋਵੇ ਕਿ ਲੋਕ ਉਸ ਵੱਲ ਕਿਸ ਤਰ੍ਹਾਂ ਦੇਖ ਰਹੇ ਹਨ। ਦੂਜੀ ਤਰਫ ਪੰਜ ਸਿੰਘ ਅੰਮ੍ਰਿਤ ਤਿਆਰ ਕਰ ਰਹੇ ਸਨ ਅਤੇ ਸ਼ੀਲਾ ਉਹਨਾਂ ਔਰਤਾਂ ਦੇ ਨਾਲ ਜਲਦੀ-ਜਲਦੀ ਕੱਪੜੇ ਬਦਲਵਾ ਕੇ ਫਿਰ ਤੋਂ ਉਸੇ ਕਮਰੇ ਵਿੱਚ ਆ ਗਈਆਂ, ਜਿੱਥੇ ਸਾਰੇ ਅੰਮ੍ਰਿਤ ਛਕਣ ਵਾਸਤੇ ਬੈਠੇ ਹੋਏ ਸਨ। ਸ਼ੀਲਾ ਦਾ ਦਰਦ ਹੁਣ ਕਾਫੀ ਹੱਦ ਤੱਕ ਘਟ ਚੁੱਕਿਆ ਸੀ ਅਤੇ ਸ਼ੀਲਾ ਨੇ ਉੱਥੇ ਬੈਠ ਕੇ ਤਿੰਨ ਘੰਟਿਆਂ ਦੇ ਵਿੱਚ ਸਾਰੀ ਰਹਿਤ ਮਰਿਆਦਾ ਸੁਣ ਕੇ ਅਤੇ ਅੰਮ੍ਰਿਤ ਛਕ ਕੇ ਹੁਣ ਬਾਹਰ ਆ ਗਈ। ਸੇਬਾ ਇਸ ਗੱਲ ਤੋਂ ਅਣਜਾਣ ਸੀ। ਉਹ ਵਿਚਾਰਾ ਤਾਂ ਥੱਲੇ ਬੈਠ ਕੇ ਕੀਰਤਨ ਸੁਣ ਰਿਹਾ ਸੀ ਤੇ ਸ਼ੀਲਾ ਸੇਬੇ ਕੋਲ ਅੰਮ੍ਰਿਤ ਛਕ ਕੇ ਪਹੁੰਚੀ। ਜਦੋਂ ਸੇਬੇ ਨੇ ਸ਼ੀਲਾ ਨੂੰ ਵੇਖਿਆ ਤਾਂ ਮਨ ਹੀ ਮਨ ਬਹੁਤ ਜ਼ਿਆਦਾ ਖੁਸ਼ ਹੋ ਗਿਆ, ਕਿਉਂਕਿ ਸੇਬਾ ਸੋਚ ਰਿਹਾ ਸੀ ਕਿ ਅੱਜ ਤੋਂ ਇਹ ਕੋਈ ਆਮ ਔਰਤ ਨਹੀਂ ਰਹੀ, ਕਿਉਂਕਿ ਇਹ ਹੁਣ ਗੁਰੂ ਵਾਲੀ ਬਣ ਕੇ ਆਪਣੀ ਰੂਹ ਤੇ ਗੁਰੂ ਦੀ ਮੋਹਰ ਲਵਾ ਚੁੱਕੀ ਹੈ। ਸ਼ੀਲਾ ਦੇ ਸਿਰ ਉੱਤੇ ਚੁੰਨੀ ਅਤੇ ਗੁਰੂ ਦੀ ਬਖਸ਼ੀ ਹੋਈ ਕਿਰਪਾਨ, ਕੰਘਾ, ਕੜਾ ਆਦਿ ਸਭ ਕੁਝ ਬਹੁਤ ਹੀ ਚੰਗੀ ਤਰ੍ਹਾਂ ਸ਼ੋਭ ਰਹੇ ਸਨ। ਉਸ ਤੋਂ ਬਾਅਦ ਉਹਨਾਂ ਦੋਹਾਂ ਨੇ ਲੰਗਰ ਹਾਲ ਦੇ ਵਿੱਚ ਜਾ ਕੇ ਲੰਗਰ ਪ੍ਰਸ਼ਾਦਾ ਛਕ ਲਿਆ। ਉਹ ਦੁਬਾਰਾ ਫਿਰ ਗੁਰੂ ਸਾਹਿਬ ਦੀ ਨਗਰੀ ਨੂੰ ਨਮਸਕਾਰ ਕਰਕੇ ਸਿੱਧਾ ਹੀ ਆਪਣੇ ਘਰ ਵੱਲ ਚੱਲ ਪਏ। ਸ਼ੀਲਾ ਨੇ ਆਪਣੇ ਪਤੀ ਸੇਬੇ ਨੂੰ ਸਾਰੀ ਗੱਲ ਦੱਸੀ ਜੋ ਉਸ ਨਾਲ ਅੰਮ੍ਰਿਤ ਛਕਦੇ ਹੋਏ ਬੀਤੀ ਸੀ। ਸੇਬਾ ਆਖਣ ਲੱਗਿਆ, ਤੁਸੀਂ ਮੈਨੂੰ ਕਿਉਂ ਨਹੀਂ ਸੱਦਿਆ? ਤਾਂ ਸ਼ੀਲਾ ਮੁਸਕਰਾ ਕੇ ਕਹਿਣ ਲੱਗੀ, ਉੱਥੇ ਤੁਹਾਡਾ ਕੋਈ ਕੰਮ ਨਹੀਂ ਸੀ, ਕਿਉਂਕਿ ਜਿਹੜਾ ਕੰਮ ਔਰਤਾਂ ਨੇ ਕਰਨਾ ਹੁੰਦਾ ਉਸ ਨੂੰ ਸਿਰਫ ਔਰਤਾਂ ਹੀ ਕਰ ਸਕਦੀਆਂ। ਸੇਬਾ ਸਮਝ ਗਿਆ ਤੇ ਕਹਿਣ ਲੱਗਿਆ, ਠੀਕ ਹੈ, ਤੇਰੀ ਗੱਲ ਭਾਗਵਾਨ ਨੇ। ਉਸ ਤੋਂ ਬਾਅਦ ਉਹ ਬੱਸ ਵਿੱਚ ਬੈਠ ਕੇ ਸਿੱਧਾ ਹੀ ਪਟਿਆਲੇ ਵੱਲ ਨੂੰ ਤੁਰੇ ਅਤੇ ਕੁਝ ਘੰਟਿਆਂ ਵਿੱਚ ਉਹ ਪਟਿਆਲੇ ਉਤਰ ਕੇ ਆਪਣੇ ਪਿੰਡ ਵੱਲ ਨੂੰ ਹੋ ਤੁਰੇ। ਹਾਲੇ ਕਿਸੇ ਨੂੰ ਵੀ ਪਿੰਡ ਵਿੱਚ ਪਤਾ ਨਹੀਂ ਸੀ ਕਿ ਸ਼ੀਲਾ ਨੇ ਅੰਮ੍ਰਿਤ ਛਕ ਲਿਆ। ਪਿੰਡ ਵਾਲੇ ਤਾਂ ਪਹਿਲਾਂ ਦੀ ਤਰ੍ਹਾਂ ਹੀ ਸ਼ੀਲਾ ਨੂੰ ਸੋਚ ਰਹੇ ਸੀ। ਜਦੋਂ ਉਹ ਦੋਵੇਂ ਪਿੰਡ ਵਿੱਚੋਂ ਮੋਟਰਸਾਈਕਲ ਉੱਤੇ ਵੜ ਰਹੇ ਸੀ ਤਾਂ ਅੱਗੋਂ ਜੋਗਿੰਦਰ ਸਿੰਘ ਗ੍ਰੰਥੀ ਨੇ ਉਹਨਾਂ ਨੂੰ ਵੇਖ ਲਿਆ ਅਤੇ ਸੇਬੇ ਨੇ ਝੱਟ ਹੀ ਮੋਟਰਸਾਈਕਲ ਜੋਗਿੰਦਰ ਸਿੰਘ ਗ੍ਰੰਥੀ ਦੇ ਨੇੜੇ ਜਾ ਕੇ ਰੋਕ ਲਿਆ। ਜੋਗਿੰਦਰ ਸਿੰਘ ਗ੍ਰੰਥੀ ਨੇ ਸ਼ੀਲਾ ਨੂੰ ਪੁੱਛਿਆ, ਪੁੱਤਰ, ਕਰ ਆਇਓ ਵਧਾਈਆਂ ਵਾਲਾ ਕੰਮ? ਸ਼ੀਲਾ ਨੇ ਅਚਾਨਕ ਥੱਲੇ ਉਤਰ ਕੇ ਜੋਗਿੰਦਰ ਸਿੰਘ ਗ੍ਰੰਥੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਿਹਾ, ਹਾਂਜੀ ਬਾਬਾ ਜੀ, ਗੁਰੂ ਸਾਹਿਬ ਦੀ ਮੋਹਰ ਦੇ ਨਾਲ ਮੈਂ ਅੱਜ ਅੰਮ੍ਰਿਤਧਾਰੀ ਬਣ ਚੁੱਕੀ ਹਾਂ। ਜੋਗਿੰਦਰ ਸਿੰਘ ਗ੍ਰੰਥੀ ਨੇ ਸ਼ੀਲਾ ਦੇ ਸਿਰ ਉੱਤੇ ਹੱਥ ਧਰ ਕੇ ਕਿਹਾ, ਪੁੱਤ, ਹੁਣ ਬਸ ਗੁਰਬਾਣੀ ਦੇ ਲੜ ਲੱਗ ਕੇ ਰਹੀਂ, ਗੁਰਬਾਣੀ ਦਾ ਗਿਆਨ ਹੀ ਤੈਨੂੰ ਅੱਗੇ ਸੋਝੀ ਬਖਸ਼ਦਾ ਜਾਵੇਗਾ। ਸ਼ੀਲਾ ਆਖਣ ਲੱਗੀ, ਬਿਲਕੁਲ ਬਾਬਾ ਜੀ, ਮੈਂ ਹੁਣ ਗੁਰਬਾਣੀ ਦੇ ਲੜ ਲੱਗ ਕੇ ਹੀ ਰਹੂੰਗੀ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਸਮਝਾਉਣ ਵਾਸਤੇ। ਉਸ ਤੋਂ ਬਾਅਦ ਸ਼ੀਲਾ ਅਤੇ ਸੇਬਾ ਜੋਗਿੰਦਰ ਸਿੰਘ ਗ੍ਰੰਥੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਅਲਵਿਦਾ ਕਹਿ ਕੇ ਅੱਗੇ ਤੁਰ ਪਏ। ਉਹ ਸਿੱਧਾ ਆਪਣੇ ਘਰ ਵਿੱਚ ਜਾ ਵੜੇ ਅਤੇ ਅੱਗੇ ਸਾਹਮਣੇ ਪ੍ਰੀਤਮ ਕੌਰ ਬੇਬੇ ਉਹਨਾਂ ਦੇ ਮੋਟਰਸਾਈਕਲ ਦਾ ਖੜਕਾ ਸੁਣ ਕੇ ਬਾਹਰ ਆ ਗਈ। ਜਦੋਂ ਉਸਨੇ ਸ਼ੀਲਾ ਨੂੰ ਅੰਮ੍ਰਿਤਧਾਰੀ ਬਣੇ ਵਿੱਚ ਵੇਖਿਆ ਤਾਂ ਉਸਨੇ ਭੱਜ ਕੇ ਸ਼ੀਲਾ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ, ਕਿਹਾ ਕਿ ਪੁੱਤਰ, ਅੱਜ ਤੋਂ ਤੂੰ ਸੱਚਮੁੱਚ ਹੀ ਚਾਹੇ ਤਨ ਤੋਂ ਚਾਹੇ ਮਨ ਤੋਂ ਦੋਵਾਂ ਤਰ੍ਹਾਂ ਹੀ ਪਵਿੱਤਰ ਬਣ ਚੁੱਕੀ ਹੈ। ਬਾਕੀ ਰੱਬ ਤੈਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ, ਤੂੰ ਹਮੇਸ਼ਾ ਹੱਸਦੀ ਵਸਦੀ ਰਹਿ ਧੀਏ। ਬੇਬੇ ਪ੍ਰੀਤਮ ਕੌਰ ਆਪਣੀ ਨੂੰਹ ਸ਼ੀਲਾ ਨੂੰ ਅੰਮ੍ਰਿਤਧਾਰੀ ਬਾਣੇ ਵਿੱਚ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਮਨਾ ਰਹੀ ਸੀ। ਬੇਬੇ ਪ੍ਰੀਤਮ ਕੌਰ ਨੇ ਸੇਬੇ ਨੂੰ ਕਿਹਾ, ਪੁੱਤ, ਹੁਣ ਮੈਂ ਆਪਣੀ ਨੂੰਹ ਦਾ ਹਰ ਹੋਰ ਖਿਆਲ ਸ਼ੀਲਾ ਦਾ ਹੋਰ ਕੋਈ ਨਾਂ ਰੱਖਣਾ ਚਾਹੁੰਦੀ ਹਾਂ ਜਿਹੜਾ ਕਿ ਇਸ ਦੇ ਉੱਤੇ ਸੋਹਣਾ ਫੱਬਦਾ ਹੋਵੇ। ਸੇਬਾ ਵੀ ਇਸ ਗੱਲ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ ਤੇ ਆਖਣ ਲੱਗਾ, ਮਾਂ, ਦੱਸੋ ਫਿਰ ਕਿਹੜਾ ਨਾਮ ਰੱਖੀਏ? ਬੇਬੇ ਪ੍ਰੀਤਮ ਆਖਣ ਲੱਗੀ ਕਿ ਪੁੱਤ, ਅੱਜ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਵਿੱਚ ਜਿਹੜਾ ਹੁਕਮਨਾਮਾ ਆਵੇਗਾ ਉਸ ਦੇ ਪਹਿਲੇ ਅੱਖਰ ਤੋਂ ਅਸੀਂ ਨਾਮ ਰੱਖਾਂਗੇ। ਸੇਬੇ ਨੇ ਖੁਸ਼ ਹੁੰਦੇ ਕਿਹਾ, ਜਿਵੇਂ ਤੇਰੀ ਮਰਜ਼ੀ ਮੇਰੀ ਮਾਂ। ਜਦੋਂ ਸ਼ੀਲਾ ਨੂੰ ਇਸ ਬਾਰੇ ਪਤਾ ਲੱਗਾ, ਪ੍ਰੀਤਮ ਕੌਰ ਬੇਬੇ ਨੇ ਦੱਸਿਆ, ਤਾਂ ਉਹ ਵੀ ਮਨ ਮਨ ਅੰਦਰ ਬਹੁਤ ਜ਼ਿਆਦਾ ਖੁਸ਼ ਹੋ ਗਈ। ਆਖਣ ਲੱਗੀ, ਜਿਵੇਂ ਤੁਸੀਂ ਕਹੋ ਉਂਝ ਹੀ ਠੀਕ ਹੈ ਜੀ। ਸ਼ਾਮ ਨੂੰ ਸਾਰੇ ਗੁਰਦੁਆਰਾ ਸਾਹਿਬ ਵਿੱਚ ਗਏ ਅਤੇ ਉੱਥੇ ਗ੍ਰੰਥੀ ਸਾਹਿਬਾਨ ਜੋਗਿੰਦਰ ਸਿੰਘ ਨੇ ਹੁਕਮਨਾਮਾ ਲਿਆ। ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇਈ ਰਾਖੇ ਆਪਣੇ ਕੋ, ਸਾਥ ਸਾਸ ਪ੍ਰਤਿਪਾਲੇ। ਹੁਕਮਨਾਮਾ ਲੈਣ ਤੋਂ ਬਾਅਦ ਬੇਬੇ ਪ੍ਰੀਤਮ ਕੌਰ ਨੇ ਗ੍ਰੰਥੀ ਜੋਗਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਗ੍ਰੰਥੀ ਸਾਹਿਬ ਨੇ ਕਿਹਾ, ਪਹਿਲਾ ਅੱਖਰ ਐੜਾ ਆਇਆ ਹੈ, ਤੁਸੀਂ ਇਸ ਅੱਖਰ ਤੋਂ ਕੋਈ ਵੀ ਨਾਮ ਰੱਖ ਸਕਦੇ ਹੋ। ਕੁਝ ਸਮਾਂ ਸੋਚਣ ਤੋਂ ਬਾਅਦ ਸੇਬੇ ਅਤੇ ਬੇਬੇ ਪ੍ਰੀਤਮ ਕੌਰ ਨੇ ਸ਼ੀਲਾ ਦਾ ਨਾਮ ਬਦਲ ਕੇ ਅਕਾਲ ਕੌਰ ਰੱਖ ਦਿੱਤਾ। ਜਦੋਂ ਇਹ ਨਾਮ ਬੀਬੀ ਪ੍ਰੀਤਮ ਨੇ ਜੋਗਿੰਦਰ ਸਿੰਘ ਗ੍ਰੰਥੀ ਨੂੰ ਦੱਸਿਆ ਤਾਂ ਉਸ ਦੀ ਹੈਰਾਨਗੀ ਦੀ ਹੱਦ ਨਾ ਰਹੀ। ਉਹ ਆਖਣ ਲੱਗਾ, ਬੇਬੇ ਜੀ, ਤੁਸੀਂ ਇੰਨਾ ਸੋਹਣਾ ਨਾਂ ਕਿਵੇਂ ਸੋਚ ਲਿਆ? ਨਾ ਤਾਂ ਮੇਰੇ ਦਿਮਾਗ ਵਿੱਚ ਆ ਰਿਹਾ ਸੀ ਤੇ ਨਾ ਹੀ ਮੇਰੇ ਦਿਮਾਗ ਵਿੱਚ ਆਇਆ ਹੀ ਹੈ। ਚਲੋ ਖੈਰ, ਅੱਜ ਤੋਂ ਤੁਹਾਡੀ ਨੂੰਹ ਦਾ ਨਾਮ ਅਕਾਲ ਕੌਰ ਹੈ। ਜਦੋਂ ਇਹ ਨਾਂ ਸ਼ੀਲਾ ਨੇ ਸੁਣਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਗਏ। ਉਹ ਸੋਚਣ ਲੱਗ ਪਈ ਵੀ ਕਿੱਥੇ ਮੈਂ ਵੇਸ਼ਵਾਵਾਂ ਦੇ ਕੋਠੇ ਵਿੱਚ ਨਰਕ ਭਰਿਆ ਜੀਵਨ ਬਤੀਤ ਕਰ ਰਹੀ ਸੀ, ਕਿੱਥੇ ਇਸ ਰੱਬ ਦੇ ਬੰਦੇ ਸੇਬੇ ਨੇ ਮੈਨੂੰ ਇੱਕ ਨਵਾਂ ਹੀ ਜੀਵਨ ਦੇ ਦਿੱਤਾ, ਮੇਰਾ ਇੱਕ ਪਵਿੱਤਰ ਨਾਮ ਰੱਖ ਦਿੱਤਾ। ਅਕਾਲ ਕੌਰ ਅੱਖਾਂ ਬੰਦ ਕਰਕੇ ਸੱਚੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ ਕਰ ਰਹੀ ਸੀ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿੱਚ ਬਿਸ਼ਨ ਕੌਰ ਵੀ ਪਹੁੰਚ ਗਈ ਅਤੇ ਜਦੋਂ ਉਸ ਨੂੰ ਪਤਾ ਲੱਗਾ ਕਿ ਸ਼ੀਲਾ ਅੰਮ੍ਰਿਤ ਛਕ ਕੇ ਹੁਣ ਅਕਾਲ ਕੌਰ ਬਣ ਚੁੱਕੀ ਹੈ, ਉਸ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਸ ਨੇ ਵੀ ਅਕਾਲ ਕੌਰ ਦੇ ਸਿਰ ਉੱਤੇ ਹੱਥ ਰੱਖ ਕੇ ਉਸ ਨੂੰ ਬਹੁਤ ਸਾਰੀਆਂ ਅਸੀਸਾਂ ਦੇ ਦਿੱਤੀਆਂ। ਸ਼ਾਮ ਦੇ ਵੇਲੇ ਸਾਰੇ ਪਿੰਡ ਵਿੱਚ ਫੈਲ ਗਈ ਖਬਰ ਫੈਲ ਗਈ, ਸ਼ੀਲਾ ਨੇ ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਬਣ ਚੁੱਕੀ ਹੈ ਤੇ ਉਸ ਦਾ ਨਾਮ ਅਕਾਲ ਕੌਰ ਰੱਖ ਦਿੱਤਾ ਗਿਆ। ਪਿੰਡ ਵਿੱਚ ਤਕਰੀਬਨ ਜ਼ਿਆਦਾਤਰ ਬੰਦੇ ਬਹੁਤ ਜ਼ਿਆਦਾ ਖੁਸ਼ ਲੱਗ ਰਹੇ ਸਨ, ਪਰ ਅਜੇ ਵੀ ਅਜਿਹੇ ਸਨ ਜੋ ਅੰਦਰੋਂ ਅੰਦਰੀ ਖਾਰ ਖਾ ਰਹੇ ਸਨ। ਜਦੋਂ ਇਸ ਗੱਲ ਦਾ ਪਤਾ ਪਾਲੇ ਦੀਆਂ ਦੋਵਾਂ ਭੈਣਾਂ ਨੂੰ ਲੱਗਿਆ, ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹ ਆਪਣੀ ਮਾਂ ਨੂੰ ਆਖਣ ਲੱਗਿਆ ਕਿ ਮਾਂ, ਹੁਣ ਤਾਂ ਤੁਸੀਂ ਮੰਨਦੇ ਹੋ ਨਾ ਗੁਰੂ ਸਾਹਿਬ ਨੂੰ? ਵੇਖਿਆ ਫਿਰ ਕਰ ਦਿੱਤੀ ਗੁਰੂ ਸਾਹਿਬ ਨੇ ਭਾਬੀ ਜੀ ਉੱਤੇ ਕਿਰਪਾ। ਇਹ ਸੁਣ ਕੇ ਪਾਲੇ ਦੀ ਮਾਂ ਆਖਣ ਲੱਗੀ, ਮੇਰੀਏ ਧੀਏ, ਧੀਓ, ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ। ਮੈਂ ਵੀ ਹੁਣ ਬਹੁਤ ਜ਼ਿਆਦਾ ਹੈਰਾਨ ਹਾਂ। ਉਹ ਹੁਣ ਗੁਰੂ ਵਾਲੀ ਬਣ ਚੁੱਕੀ ਹੈ। ਹੁਣ ਅਸੀਂ ਉਹਨਾਂ ਦੇ ਘਰ ਜਾਣ ਦੀ ਤਿਆਰੀ ਕਰੀਏ। ਅਸੀਂ ਕੱਲ੍ਹ ਨੂੰ ਉਹਨਾਂ ਨੂੰ ਵਧਾਈਆਂ ਦੇਣ ਜਾਵਾਂਗੇ। ਜਦੋਂ ਇਹ ਗੱਲ ਦੋਵਾਂ ਭੈਣਾਂ ਨੇ ਸੁਣੀ ਤੇ ਖੁਸ਼ੀ ਦਾ ਕੋਈ ਖੁਸ਼ੀ ਦੇ ਨਾਲ ਨੱਚਣ ਟੱਪਣ ਲੱਗ ਪਈਆਂ। ਛੋਟੀ ਭੈਣ ਖੁਸ਼ੀ ਨੇ ਜਾ ਕੇ ਮਾਂ ਨੂੰ ਗਲ ਨਾਲ ਲਾ ਲਿਆ ਤੇ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਕਹਿਣ ਲੱਗੀ, ਮਾਏ, ਤੇਰਾ ਬਹੁਤ ਬਹੁਤ ਧੰਨਵਾਦ। ਵੱਡੀ ਭੈਣ ਕਹਿਣ ਲੱਗੀ ਕਿ ਮਾਂ, ਪਾਲੇ ਵੀਰ ਨੂੰ ਕੌਣ ਸਮਝਾਵੇਗਾ, ਕਿਤੇ ਉਹ ਸਾਨੂੰ ਜਾਣ ਤੋਂ ਰੋਕ ਨਾ ਦੇਵੇ। ਇਹ ਗੱਲ ਸੁਣ ਕੇ ਮਾਂ ਜਸਵੀਰ ਕੌਰ ਆਖਣ ਲੱਗੀ, ਉਸ ਦੀ ਚਿੰਤਾ ਤੁਸੀਂ ਨਾ ਕਰੋ, ਮੈਂ ਉਸ ਨੂੰ ਆਪੇ ਸਾਂਭ ਲਊ। ਦੂਜੇ ਦਿਨ ਜਦੋਂ ਇਸ ਗੱਲ ਦਾ ਪਤਾ ਚੰਦਰੀ ਜੈਬੋ ਨੂੰ ਲੱਗਾ, ਉਹ ਅੰਦਰੋਂ ਅੰਦਰ ਸੜ ਕੇ ਸੁਆਹ ਹੋ ਗਈ ਅਤੇ ਆਪਣੇ ਪਤੀ ਬਚਨ ਸਿੰਘ ਨੂੰ ਆਖਣ ਲੱਗੀ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ? ਇਹ ਤਾਂ ਉਹ ਗੱਲ ਹੋਈ, ਬਿੱਲੀ ਸੌ ਚੂਹਾ ਖਾ ਕੇ ਹੱਜ ਨੂੰ ਚੱਲੀ। ਬਚਨ ਸਿੰਘ ਕਹਿਣ ਲੱਗਾ, ਤੂੰ ਹਰ ਸਮੇਂ ਬਕਵਾਸ ਨਾ ਮਾਰਿਆ ਕਰ, ਕਦੇ ਤਾਂ ਚੱਜ ਦਾ ਵੀ ਬੋਲ ਜਾਇਆ ਕਰ। ਜੋ ਹੋਇਆ ਬਸ ਠੀਕ ਹੀ ਹੋਇਆ। ਅਤੇ ਇੱਕ ਗੱਲ ਹੋਰ, ਉਹ ਹੁਣ ਗੁਰੂ ਵਾਲੀ ਬਣ ਚੁੱਕੀ ਹੈ। ਪਰਸੋਂ ਮੈਨੂੰ ਜੋਗਿੰਦਰ ਸਿੰਘ ਗ੍ਰੰਥੀ ਮਿਲਿਆ ਸੀ। ਉਹ ਉਸ ਬਾਰੇ ਦੱਸ ਰਿਹਾ ਸੀ ਕਿ ਉਹ ਸਵੇਰੇ ਤੜਕੇ ਉੱਠ ਕੇ ਗੁਰਬਾਣੀ ਪੜ੍ਹਦੀ ਹੈ, ਸ਼ਾਮ ਨੂੰ ਵੀ ਆਪਣੇ ਘਰ ਵਿੱਚ ਗੁਰਬਾਣੀ ਨਿੱਤ ਪੜ੍ਹਦੀ ਹੈ। ਤੂੰ ਮੈਨੂੰ ਦੱਸ, ਤੂੰ ਸਾਰਾ ਦਿਨ ਕੀ ਕਰਦੀ ਹੈ? ਕਦੇ ਤੂੰ ਵੀ ਪੜ੍ਹਿਆ ਹੈ ਗੁਰਬਾਣੀ ਦਾ ਇੱਕ ਅੱਖਰ? ਜੈਬੋ ਭੜਕ ਕੇ ਆਖਣ ਲੱਗੀ, ਹੁਣ ਤੁਹਾਨੂੰ ਕੀ ਹੋ ਗਿਆ? ਤੁਸੀਂ ਬੜੀ ਤਰਫਦਾਰੀ ਕਰਨ ਲੱਗ ਪਏ ਉਹਨਾਂ ਦੀ। ਕਿਤੇ ਉਹਨਾਂ ਦਾ ਜੂਠਾ ਤਾਂ ਨਹੀਂ ਖਾ ਲਿਆ ਤੁਸੀਂ? ਮੈਂ ਕਿਵੇਂ ਭੁੱਲ ਸਕਦੀ ਹਾਂ ਜੋ ਤੁਹਾਡਾ ਤੇ ਮੇਰੇ ਨਾਮ ਬਦਨਾਮ ਕਰਕੇ ਰੱਖ ਦਿੱਤਾ ਸਾਰੇ ਪਿੰਡ ਵਿੱਚ ਉਹਨਾਂ ਨੇ। ਜਦੋਂ ਬਚਨ ਨੇ ਇਹ ਗੱਲ ਸੁਣੀ ਤਾਂ ਫਿਰ ਤੋਂ ਜੈਬੋ ਦੀਆਂ ਗੱਲਾਂ ਵਿੱਚ ਆ ਗਿਆ ਤੇ ਆਖਣ ਲੱਗਾ, ਭਗਵਾਨ, ਇਹ ਗੱਲ ਤਾਂ ਤੇਰੀ ਸਹੀ ਹੈ। ਉਹਨਾਂ ਨੇ ਸਾਡੀ ਇੱਜ਼ਤ ਰੋਲ ਕੇ ਰੱਖ ਦਿੱਤੀ ਸਾਰੇ ਪਿੰਡ ਵਿੱਚ। ਅਚਾਨਕ ਹੀ ਬੇਬੇ ਪ੍ਰੀਤਮ ਕੌਰ ਉਸਦੇ ਪੇਕਿਆਂ ਵਿੱਚੋਂ ਕਿਸੇ ਅਣਜਾਣ ਬੰਦੇ ਦਾ ਫੋਨ ਆਇਆ। ਉਹ ਕਹਿਣ ਲੱਗਾ ਕਿ ਜੀ, ਤੇਰੇ ਭਰਾ ਚੰਦ ਸਿਉਂ ਦੀ ਹਾਲਤ ਬਹੁਤ ਖਰਾਬ ਹੈ ਤੇ ਰੋਜ਼ ਹੀ ਗਲੀਆਂ ਦੇ ਵਿੱਚ ਟੱਕਰਾਂ ਖਾਂਦਾ ਫਿਰਦਾ ਹੈ। ਉਸ ਦੀ ਦੇਖਭਾਲ ਕੋਈ ਵੀ ਚੰਗੀ ਤਰ੍ਹਾਂ ਨਹੀਂ ਕਰ ਰਿਹਾ। ਬੀਬੀ ਪ੍ਰੀਤਮ ਕੌਰ ਨੂੰ ਇਹ ਜਾਣ ਕੇ ਬਹੁਤ ਦੁੱਖ ਲੱਗਾ। ਉਸਨੇ ਤੁਰੰਤ ਹੀ ਆਪਣੇ ਵੱਡੇ ਭਰਾ ਨੂੰ ਫੋਨ ਕੀਤਾ ਤੇ ਆਪਣੇ ਸਭ ਤੋਂ ਛੋਟੇ ਭਰਾ ਚੰਦ ਸਿਉਂ ਬਾਰੇ ਪਤਾ ਕੀਤਾ। ਉਸ ਦਾ ਵੱਡਾ ਭਰਾ ਆਖਣ ਲੱਗਾ, ਨਹੀਂ ਨਹੀਂ ਭੈਣੇ, ਅਜਿਹੀ ਕੋਈ ਗੱਲ ਨਹੀਂ, ਸਭ ਠੀਕ ਹੈ। ਲੋਕਾਂ ਦਾ ਕੀ ਹੈ, ਉਹ ਤਾਂ ਐਵੇਂ ਹੀ ਸਾਨੂੰ ਆਪਸ ਵਿੱਚ ਲੜਾਉਣ ਲਈ ਬਕਵਾਸ ਕਰੀ ਜਾਂਦੇ ਨੇ। ਇਹ ਗੱਲ ਸੁਣ ਕੇ ਪ੍ਰੀਤਮ ਕੌਰ ਸ਼ਾਂਤ ਹੋ ਗਈ ਅਤੇ ਫੋਨ ਰੱਖ ਦਿੱਤਾ। ਫਿਰ ਵੀ ਮਨ ਵਿੱਚ ਗੱਲ ਚੱਲ ਰਹੀ ਸੀ ਕਿ ਆਖਿਰ ਬਿਨਾਂ ਵਜ੍ਹਾ ਹੀ ਕੋਈ ਅਚਾਨਕ ਹੀ ਫੋਨ ਕਿਉਂ ਕਰ ਸਕਦਾ ਹੈ। ਦੋ ਦਿਨਾਂ ਬਾਅਦ ਹੀ ਚੰਦ ਸਿਉਂ ਡਿੱਗਦਾ ਢਹਿੰਦਾ ਗਲੀਆਂ ਦੇ ਵਿੱਚ ਲੜਖੜਾਉਂਦਾ ਹੋਇਆ ਪ੍ਰੀਤਮ ਕੌਰ ਬੇਬੇ ਦੇ ਪਿੰਡ ਵਿੱਚ ਪਹੁੰਚ ਗਿਆ। ਉਸ ਨੂੰ ਡਿੱਗਦੇ ਢੋਂਦੇ ਨੂੰ ਸੇਬੇ ਦੇ ਦੋਸਤ ਪਾਲੇ ਨੇ ਵੇਖ ਲਿਆ। ਪਾਲਾ ਉਸ ਨੂੰ ਆਪਣੇ ਮੋਟਰਸਾਈਕਲ ਉੱਤੇ ਬਿਠਾ ਕੇ ਸਿੱਧਾ ਹੀ ਪ੍ਰੀਤਮ ਕੌਰ ਦੇ ਘਰ ਲੈ ਆਇਆ। ਜਦੋਂ ਆਪਣੇ ਸਭ ਤੋਂ ਛੋਟੇ ਭਰਾ ਚੰਦ ਸਿਉਂ ਦੀ ਹਾਲਤ ਬੇਬੇ ਪ੍ਰੀਤਮ ਕੌਰ ਨੇ ਵੇਖੀ ਤਾਂ ਉਹ ਸੱਚਮੁੱਚ ਹੀ ਰੋਣ ਲੱਗ ਪਈ, ਕਿਉਂਕਿ ਚੰਦ ਸਿਉਂ ਕਈ ਕਿੱਲਿਆਂ ਦਾ ਮਾਲਕ ਸੀ ਅਤੇ ਉਸ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਾਰਨ ਉਸ ਦਾ ਵਿਆਹ ਨਹੀਂ ਸੀ ਹੋ ਸਕਿਆ। ਇਸ ਕਰਕੇ ਉਸ ਦਾ ਖਿਆਲ ਉਸ ਦੇ ਵੱਡੇ ਭਰਾ ਨੇ ਚੰਗੀ ਤਰ੍ਹਾਂ ਨਹੀਂ ਰੱਖਿਆ। ਸੇਬੇ ਦੀਆਂ ਮਾਮੀਆਂ ਵੀ ਉਸ ਨਾਲ ਬਹੁਤ ਭੈੜਾ ਸਲੂਕ ਕਰਨ ਲੱਗ ਪਈਆਂ ਸਨ। ਉਸ ਸਮੇਂ ਸੇਬਾ ਕਿਤੇ ਬਾਹਰ ਗਿਆ ਹੋਇਆ ਸੀ। ਬੇਬੇ ਪ੍ਰੀਤਮ ਕੌਰ ਅਤੇ ਪਾਲੇ ਨੇ ਦੋਵੇਂ ਮੋਢਿਆਂ ਤੋਂ ਫੜ ਕੇ ਚੰਦ ਸਿਉਂ ਨੂੰ ਕਮਰੇ ਵਿੱਚ ਲਿਜਾ ਕੇ ਮੰਜੇ ਤੇ ਪਾ ਦਿੱਤਾ। ਜਦੋਂ ਬੀਬੀ ਪ੍ਰੀਤਮ ਕੌਰ ਨੇ ਦੇਖਿਆ ਚੰਦ ਸਿਉਂ ਦੇ ਪੈਰਾਂ ਦੇ ਨਾਖੂਨ ਵੱਡੇ ਵੱਡੇ ਹੋ ਚੁੱਕੇ ਹਨ ਅੱਖਾਂ ਲਾਲ ਹੋਈਆਂ ਪਈਆਂ ਅਤੇ ਹੱਥਾਂ ਦੇ ਨਾਖੂਨ ਵੱਡੇ-ਵੱਡੇ ਸਨ। ਸਿਰ ਦੇ ਵਾਲ ਅਤੇ ਦਾੜ੍ਹੀ ਮੁੱਛਾਂ ਵੀ ਬਹੁਤ ਵੱਡੀਆਂ-ਵੱਡੀਆਂ ਹੋਈਆਂ ਸਨ। ਇੰਨੀ ਵੱਡੀ ਜਾਇਦਾਦ ਦੇ ਮਾਲਕ ਦਾ ਇਹ ਹਾਲ ਕਰ ਦਿੱਤਾ। ਇਹ ਸਭ ਕੁਝ ਵੇਖ ਕੇ ਪ੍ਰੀਤਮ ਕੌਰ ਬੇਬੇ ਅੰਦਰੋਂ ਅੰਦਰੀ ਭੁੱਬਾਂ ਮਾਰ-ਮਾਰ ਰੋ ਰਹੀ ਸੀ। ਜਦੋਂ ਇਸ ਗੱਲ ਦਾ ਪਤਾ ਸੇਬੇ ਦੀ ਪਤਨੀ ਅਕਾਲ ਕੌਰ ਨੂੰ ਲੱਗਿਆ ਤਾਂ ਉਹ ਜਲਦੀ-ਜਲਦੀ ਉਸ ਕਮਰੇ ਵਿੱਚ ਆਈ, ਜਿੱਥੇ ਚੰਦ ਸਿਉਂ ਨੂੰ ਮੰਜੇ ਉੱਤੇ ਪਾਇਆ ਹੋਇਆ ਸੀ। ਜਦੋਂ ਅਕਾਲ ਕੌਰ ਨੇ ਵੇਖਿਆ, ਬੇਬੇ ਪ੍ਰੀਤਮ ਕੌਰ ਰੋਂਦੀ-ਰੋਂਦੀ ਆਪਣੇ ਭਰਾ ਦੇ ਸਿਰ ਉੱਤੇ ਹੱਥ ਫੇਰ ਰਹੀ ਸੀ। ਚੰਦ ਸਿਉਂ ਗਰਮੀ ਵਿੱਚ ਭੁੱਖਾ ਭਾਣਾ ਹਿਚਕੀਆਂ ਲੈ ਰਿਹਾ ਸੀ। ਬੇਬੇ ਪ੍ਰੀਤਮ ਕੌਰ ਨੇ ਅਕਾਲ ਕੌਰ ਨੂੰ ਕਿਹਾ ਕਿ ਪੁੱਤ, ਜਲਦੀ-ਜਲਦੀ ਘੜੇ ਦਾ ਤਾਨਾ ਤਾਜ਼ਾ ਪਾਣੀ ਲੈ ਕੇ ਆ। ਅਕਾਲ ਕੌਰ ਭੱਜੀ-ਭੱਜੀ ਰਸੋਈ ਵਿੱਚ ਗਈ ਅਤੇ ਘੜੇ ਦਾ ਪਾਣੀ ਲੈ ਕੇ ਆ ਗਈ। ਪ੍ਰੀਤਮ ਕੌਰ ਨੇ ਆਪਣੇ ਭਰਾ ਚੰਦ ਸਿਉਂ ਦੀ ਗਰਦਨ ਪਿੱਛੇ ਹੱਥ ਰੱਖ ਕੇ ਉਸ ਨੂੰ ਪਾਣੀ ਪਿਲਾਇਆ। ਤਦੇ ਹੀ ਬੇਬੇ ਪ੍ਰੀਤਮ ਕੌਰ ਨੇ ਅਕਾਲ ਕੌਰ ਨੂੰ ਕਿਹਾ ਕਿ ਪੁੱਤ, ਜਾ ਕੇ ਨਹੁੰ ਕੱਟਣ ਵਾਲਾ ਲੈ ਕੇ ਆ। ਬੀਬੀ ਪ੍ਰੀਤਮ ਕੌਰ ਅਤੇ ਅਕਾਲ ਕੌਰ ਨੇ ਮਿਲ ਕੇ ਚੰਦ ਸਿਉਂ ਦੇ ਸਭ ਤੋਂ ਪਹਿਲਾਂ ਵੱਡੇ ਨਹੁੰ ਕੱਟ ਦਿੱਤੇ। ਉਸ ਤੋਂ ਬਾਅਦ ਅਕਾਲ ਕੌਰ ਨੇ ਚੰਦ ਮਾਮੇ ਦੇ ਪੈਰਾਂ ਵਿੱਚ ਸਰ੍ਹੋਂ ਦਾ ਤੇਲ ਲਾਉਣਾ ਸ਼ੁਰੂ ਕੀਤਾ, ਬੜੇ ਹੀ ਪਿਆਰ ਨਾਲ ਮਾਲਿਸ਼ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਪ੍ਰੀਤਮ ਬੇਬੇ ਨੇ ਆਪਣੇ ਭਰਾ ਨੂੰ ਚੰਗੀ ਤਰ੍ਹਾਂ ਨੁਹਾ ਦਿੱਤਾ ਅਤੇ ਅਕਾਲ ਕੌਰ ਨੇ ਜਾ ਕੇ ਆਪਣੀ ਅਲਮਾਰੀ ਵਿੱਚੋਂ ਕੱਢ ਕੇ ਸੇਬੇ ਦੇ ਕੱਪੜੇ ਲਿਆ ਦਿੱਤੇ ਅਤੇ ਪ੍ਰੀਤਮ ਬੇਬੇ ਨੇ ਉਹ ਕੱਪੜੇ ਚੰਦ ਮਾਮੇ ਨੂੰ ਪਵਾ ਦਿੱਤੇ। ਤਕਰੀਬਨ ਕੁਝ ਘੰਟਿਆਂ ਦੇ ਵਿੱਚ ਚੰਦ ਮਾਮੇ ਦੀ ਹਾਲਤ ਥੋੜ੍ਹੀ ਠੀਕ ਹੋ ਗਈ। ਉਸ ਤੋਂ ਬਾਅਦ ਪ੍ਰੀਤਮ ਬੇਬੇ ਚੰਦ ਮਾਮੇ ਤੋਂ ਉਹ ਸਾਰਾ ਕੁਝ ਪੁੱਛਣ ਲੱਗ ਪਈ ਜੋ ਚੰਦ ਮਾਮੇ ਨਾਲ ਬੀਤਿਆ।